ਇੱਕ ਪਾਸੇ ਉਹ ਕਹਿ ਰਹੇ ਵੀ ਅਸੀਂ ਇਹਨੂੰ ਸਮਝਾਇਆ ਵੀ ਸੀ ਬਹੁਤ ਵਾਰੀ ਤੇ ਅਸੀਂ ਹੋਰ ਵੀ ਮਾਰਾਂਗੇ, ਦੂਜੇ ਪਾਸੇ ਤੁਸੀਂ ਉਹਨੂੰ ਧੋਖੇ ਨਾਲ ਸੱਦਦੇ ਹੋ। ਕੋਈ ਮਤਲਬ ਉੱਥੇ ਸ਼ੋਰੂਮ ਦੀ ਪ੍ਰਮੋਸ਼ਨ ਦਾ ਬਹਾਨਾ ਲਾ ਕੇ ਉਹਨੂੰ ਸੱਦਦੇ ਹੋ।
ਜੋ ਪੁਲਿਸ ਵੱਲੋਂ ਕਿਹਾ ਗਿਆ।
ਹਾਂ, ਜੋ ਪੁਲਿਸ ਵੱਲੋਂ ਕਿਹਾ ਗਿਆ ਨਾ, ਜਿਹੜੀ ਸਾਹਮਣੇ ਤੱਥ ਆਇਆ, ਧੋਖੇ ਨਾਲ ਉਹਨੂੰ ਸੱਦਿਆ, ਧੋਖੇ ਨਾਲ ਹੀ ਉਹਨੂੰ ਮਾਰਿਆ ਗਿਆ।
ਹਾਂ,
ਸਿੱਧੇ ਮੱਥੇ ਨਾ ਚੈਲੰਜ ਕੀਤੀ ਸੀ ਕਰਕੇ ਉਹਨੂੰ ਮਾਰਿਆ ਨਹੀਂ ਆ। ਚਾਹੇ ਮਹਿਰੋਂ ਹੋ ਰਹੀ ਹੈ ਜਾਂ ਕੋਈ ਵੀ, ਜਿਹੜੇ ਕਹਿ ਰਹੇ ਕਿ ਅਜੇ ਇੱਕ ਕਤਲ ਦੀ ਵੀ ਸਜ਼ਾ ਹੋਣੀ ਹੈ ਤੇ ਪੰਜ ਸੱਤ ਦੇ ਕਤਲਾਂ ਦੀ ਵੀ ਸਜ਼ਾ। ਮੈਂ ਐਵੇਂ ਦੀਆਂ ਗੱਲਾਂ ਵੀ ਸੁਣੀਆਂ ਕੁਝ ਲੋਕਾਂ ਦੇ ਮੂੰਹਾਂ 'ਚ ਵੀ ਤੁਸੀਂ ਕਿੰਨਿਆਂ ਕੁ ਨੂੰ ਮਾਰੋਗੇ। ਇਹਦੇ ਨਾਲੋਂ ਵੀ ਗੰਦੀਆਂ ਵੀਡੀਓਜ਼ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂ ਨਹੀਂ ਉਹਦੇ ਉੱਤੇ ਇੱਕ ਬੈਨ ਲਾਇਆ ਜਾ ਸਕਦਾ?
ਡੰਡਾ ਹੀ ਵਿਗੜਿਆ ਤਗੜਿਆਂ ਦਾ ਪੀਰ ਆ। ਜਦੋਂ ਪਤਾ ਲੱਗਿਆ ਕਿ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਮਾਫੀਆਂ ਧੜਾ ਧੜ ਹੋਣੀਆਂ ਸ਼ੁਰੂ ਹੋ ਗਈਆਂ।
ਜੇ ਇਹਦੇ ਵੀ ਸ਼ਾਇਦ ਹੋ ਸਕਦਾ ਇੱਕ ਅੱਧੀ ਵਾਰੀ ਛਿੱਤਰ ਪਰੇਡ ਹੋ ਜਾਂਦੀ, ਹੋ ਸਕਦਾ ਇਹ ਡਰ ਜਾਂਦੀ ਕੁੜੀ, ਕਤਲ ਨਾ ਹੀ ਹੁੰਦਾ। ਕਈ ਕੁੜੀਆਂ ਨੇ ਉਹ ਇਹ ਵੀ ਕਹਿ ਰਹੀਆਂ, ਇੱਕ ਉਹ ਤਰਕ ਲਿਆਉਂਦੀਆਂ ਕਿ ਮੇਰੇ ਨਾਂ ਨਾਲ ਤਾਂ ਕੌਰ ਨਹੀਂ ਲੱਗਦਾ, ਪਰ ਕੋਈ ਧਰਮ ਵੀ ਨਹੀਂ ਇਹਦੇ ਲਈ ਇਜਾਜ਼ਤ ਦਿੰਦਾ, ਚਾਹੇ ਕੌਰ ਲੱਗੇ ਚਾਹੇ ਨਾ ਲੱਗੇ। ਰੁਜ਼ਗਾਰ ਦਾ ਸਵਾਲ ਵੀ ਉੱਠਦਾ ਹੈ ਜਿਹੜਾ ਸਾਡੇ ਇੱਥੇ ਇੱਥੇ ਮਿਲ ਨਹੀਂ ਰਿਹਾ, ਉਹਨਾਂ ਦੇ ਵਿੱਚ ਨਿਰਾਸ਼ਤਾ ਆ, ਤਾਂ ਲਾਜ਼ਮੀ ਤੌਰ ਤੇ ਉਹਨਾਂ ਨੂੰ ਲੱਗਦਾ ਹੈ ਵੀ ਚਲੋ ਤਾਂ ਕੀ ਹੋ ਗਿਆ, ਇੱਕ ਵਾਰੀ ਬੇਸ਼ਰਮੀ ਹੋਣ ਦੀ ਗੱਲ ਆ, ਸੰਗ ਲਾਹੁਣ ਦੀ ਗੱਲ ਹੀ ਆ, ਫੇਰ ਮਤਲਬ
ਪਰ ਬੇਰੁਜ਼ਗਾਰ ਤਾਂ ਇੱਥੇ ਹੋਰ ਵੀ ਜਸਬੀਰ ਜੀ ਬਹੁਤ ਨੇ, ਫਿਰ ਲੱਗਦਾ ਕਿ ਸਾਰੇ ਬੇਰੁਜ਼ਗਾਰ ਹੀ ਇਸ ਤਰ੍ਹਾਂ ਦੇ ਨਾਲ ਅਸ਼ਲੀਲਤਾ ਫੈਲਾਉਣ ਲੱਗ ਜਾਣ?
ਹਾਲ ਇਹਨਾਂ ਦਾ ਵੀ ਉਹ ਹੋਣਾ ਵੇਸਵਾਵਾਂ ਵਾਲਾ। ਸੋਸ਼ਲ ਮੀਡੀਆ ਤੇ ਇੱਕ ਇਦਾਂ ਦੀਆਂ ਪਾਉਂਦੀਆਂ ਨੇ ਵੀਡੀਓਜ਼, ਜਦ ਤੱਕ ਉਹਨਾਂ ਦੇ ਚਿਹਰਿਆਂ ਤੇ ਗਲੋ ਆ, ਮਤਲਬ ਉਹ ਜਵਾਨ ਨੇ, ਤਾਂ ਉਹਨਾਂ ਦਾ ਚੱਲੂਗਾ, ਬਾਅਦ ਚ ਤਾਂ ਇਹਨਾਂ ਨੂੰ ਵੀ ਲੱਤ ਮਾਰ ਕੇ ਭੇਜ ਦੇਣਾ। ਤੇ ਸਾਡੀ ਇੱਕ ਮੈਂ ਕਹਿੰਦੀ ਅੰਨ੍ਹੀ ਗਲੀ ਵੱਲ ਜਾ ਰਹੇ ਆ ਨੌਜਵਾਨ, ਕੁੜੀਆਂ ਹੋਣ ਜਾਂ ਮੁੰਡੇ ਹੋਣ। ਇਸ ਕੁੜੀ ਦੇ ਕਹਿੰਦੇ ਵੀ ਚਾਰ ਲੱਖ ਫਾਲੋਅਰ ਸੀ, ਮਤਲਬ ਉਹ ਲੋਕ ਕੌਣ ਨੇ, ਇੰਨੀ ਵੱਡੀ ਤਾਦਾਦ 'ਚ ਇਹਨਾਂ ਦੇ ਫਾਲੋਅਰ ਬਣ ਕਿਵੇਂ ਜਾਂਦੇ ਆ? ਤਾਂ ਇਸ ਕਰਕੇ ਆ ਵੀ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਇਹ ਕਤਲ ਕਤਲ ਦੇ ਦੇਖੋ, ਕਤਲ ਕੋਈ ਵੀ ਇਹ ਕਤਲ ਮਾੜਾ ਹੀ ਹੁੰਦਾ, ਇਹ ਰੁਕਣਾ ਚਾਹੀਦਾ, ਇਹਦੇ ਮੈਂ ਹੱਕ ਦੇ ਵਿੱਚ ਆ। ਬਾਬੇ ਜਿਹੜੇ ਨੇ, ਕੁੜੀਆਂ ਤਾਂ ਛੱਡੋ ਜੀ, ਛੋਟੇ ਛੋਟੇ ਮੁੰਡਿਆਂ ਨੂੰ ਦੁਰਵਰਤੋਂ ਉਹਨਾਂ ਨੇ ਕੀਤੀ ਆ, ਤੇ ਜਿਹੜਾ ਕੁਛ ਉਹਨਾਂ ਦਾ ਹਸ਼ਰ ਕਰ ਰਹੇ ਆ ਬੱਚਿਆਂ ਦੇ, ਗੁੱਸਾ ਤਾਂ ਇੱਕ ਵਾਰੀ ਚੜ੍ਹਦਾ, ਹਰ ਬੰਦੇ ਨੂੰ ਚੜ੍ਹਦਾ ਵੀ ਇਹੋ ਜਿਹੇ ਨੂੰ ਬੰਦੇ ਨੂੰ ਮਾਰ ਦੇਣਾ ਚਾਹੀਦਾ। ਪਰ ਕਿਉਂ ਨਹੀਂ ਸਰਕਾਰਾਂ ਇਹੋ ਜਿਹਿਆਂ ਤੇ ਰੋਕ ਲਾਉਂਦੀਆਂ? ਇਹ ਢੱਠੇ ਕਿਉਂ ਪਾਲੇ ਨੇ? ਕਿਤੇ ਨਾ ਕਿਤੇ ਸਰਕਾਰਾਂ ਵੀ ਪ੍ਰਮੋਟ ਕਰਦੀਆਂ ਨੇ ਨਾ ਡੇਰੇ। ਹੁਣ ਕਿੰਨਿਆਂ ਡੇਰਿਆਂ ਦੇ ਵਿਵਾਹ ਆ ਗਈਆਂ, ਉਹਨਾਂ ਨੂੰ ਕਿੰਨੀਆਂ ਕੁ ਸਜ਼ਾ ਮਿਲ ਗਈਆਂ?
ਔਰਤ ਹੋਣ ਦੇ ਨਾਤੇ ਜਦੋਂ ਐਸੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ, ਖੁਦ ਨੂੰ ਵੀ ਸ਼ਰਮ ਆਉਂਦੀ ਹੋਣੀ ਕਿ ਆਹ ਕੀ ਚੱਲ ਰਿਹਾ।
ਬਿਲਕੁਲ ਆਉਂਦੀ, ਸ਼ਰਮ ਆਉਂਦੀ, ਦੇਖ ਨਹੀਂ ਸਕਦੇ ਤੁਸੀਂ। ਇਹਦੇ ਵਿੱਚ ਤਾਂ ਨਾ ਬੰਦੇ ਨੂੰ ਬੰਦਾ ਵੀ ਨਹੀਂ ਰਹਿਣ ਦਿੱਤਾ ਗਾ ਉਹਨਾਂ ਨੇ, ਸੋਸ਼ਲ ਮੀਡੀਆ ਨੇ। ਤੁਸੀਂ ਉਹਨਾਂ ਨੂੰ ਜਾਨਵਰਾਂ ਨਾਲ ਸੈਕਸ ਕਰਦੇ, ਗਧਿਆਂ ਘੋੜਿਆਂ ਨਾਲ, ਕੁੱਤਿਆਂ ਨਾਲ ਸੈਕਸ ਕਰਦੇ ਦਿਖਾਉਣਾ, ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ? ਕੀ ਦਿਖਾ ਰਹੇ ਹੋ ਸੁਸਾਇਟੀ ਦੇ ਵਿੱਚ? ਕੀ ਇਹ ਸਾਰੀਆਂ ਕੁਝ ਬੈਨ ਕੌਣ ਕਰੂਗਾ?
ਬੀਤੇ ਕੱਲ ਤੋਂ ਸੋਸ਼ਲ ਮੀਡੀਆ ਤੇ ਚਰਚਾਵਾਂ ਇਹ ਤੇਜ਼ ਰਹੀਆਂ ਕਿ ਇੰਸਟਾਗ੍ਰਾਮ ਤੇ ਇੱਕ ਵਿਵਾਦਿਤ ਕੁੜੀ ਜਿਸ ਦੀ ਲਾਸ਼ ਜਿਹੜੀ ਆ ਉਹ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਦੇ ਵਿੱਚੋਂ ਮਿਲਦੀ ਆ।
ਚਰਚਾਵਾਂ ਛਿੜਦੀਆਂ ਨੇ ਕਿ ਆਖਰ ਕੀਤਾ ਕਿਸ ਦੇ ਵੱਲੋਂ ਗਿਆ, ਤਾਂ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦਾ ਨਾਮ ਸਾਹਮਣੇ ਆਉਂਦਾ। ਦੋ ਸਾਥੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਆ ਉਹ ਫੜੇ ਜਾਂਦੇ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੀ ਇੱਕ ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਆਉਂਦੀ ਆ ਤੇ ਉਹ ਚੇਤਾਵਨੀ ਦਿੰਦੇ ਵੀ ਨਜ਼ਰ ਆਉਂਦੇ ਨੇ ਕਿ ਹੋਰ ਵੀ ਜਿੰਨੇ ਨੇ ਉਹ ਸੰਭਲ ਜਾਣ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਲਈ ਗਈ, ਪਰ ਚੇਤਾਵਨੀ ਦਿੰਦੇ ਜ਼ਰੂਰ ਨਜ਼ਰ ਆਉਂਦੇ ਨੇ। ਤਾਂ ਇਸ ਗੱਲ ਨੂੰ ਲੈ ਕੇ ਵੱਖੋ ਵੱਖ ਚਰਚਾਵਾਂ ਛਿੜ ਰਹੀਆਂ ਨੇ। ਕੋਈ ਇਸ ਨੂੰ ਇਹ ਕਹਿ ਰਿਹਾ ਕਿ ਚੰਗਾ ਹੋਇਆ, ਐਸਾ ਹੀ ਕੁਝ ਹੋਣਾ ਚਾਹੀਦਾ ਸੀ, ਜੈਸੀ ਕਰਨੀ ਵੈਸੀ ਭਰਨੀ। ਪਰ ਕਿਸੇ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਕਾਨੂੰਨ ਦੇ ਵਿੱਚ ਰਹਿ ਕੇ ਸਭ ਕੁਝ ਕਰਨਾ ਚਾਹੀਦਾ ਸੀ, ਇਸ ਤਰ੍ਹਾਂ ਕਿਸੇ ਨੂੰ ਵੀ ਕੋਈ ਹੱਕ ਨਹੀਂ ਕਿ ਜੇਕਰ ਕੋਈ ਕਿਸੇ ਤਰ੍ਹਾਂ ਦਾ ਕੰਮ ਕਰਦਾ ਹੈ, ਅਸ਼ਲੀਲਤਾ ਫੈਲਾਉਂਦਾ ਤਾਂ ਉਸ ਨੂੰ ਇਸ ਤਰ੍ਹਾਂ ਫੜ ਕੇ ਮਾਰ ਦਿਓ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮਹਿਲਾ ਆਗੂ ਜਸਵੀਰ ਕੌਰ ਨੱਥ ਸਾਡੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਕਿਵੇਂ ਦੇਖਦੇ ਹੋ ਇਸ ਵਰਤਾਰੇ ਨੂੰ, ਇਸ ਐਪੀਸੋਡ ਨੂੰ ਜਿਹੜਾ ਵਾਪਰਿਆ? ਇੱਕ ਉਹ ਕੁੜੀ ਜੋ ਇੰਸਟਾਗ੍ਰਾਮ ਤੇ ਵਿਵਾਦਾਂ ਦੇ ਵਿੱਚ ਰਹਿੰਦੀ, ਉਸ ਦੇ ਅਸ਼ਲੀਲਤਾ ਨੂੰ ਲੈ ਕੇ, ਉਸ ਦੇ ਅਸ਼ਲੀਲ ਕੰਟੈਂਟ ਨੂੰ ਲੈ ਕੇ, ਅਸ਼ਲੀਲ ਬੋਲਬਾਣੀ ਨੂੰ ਲੈ ਕੇ ਚਰਚਾ ਦੇ ਵਿੱਚ ਰਹੀ, ਵਿਵਾਦਾਂ ਦੇ ਵਿੱਚ ਰਹੀ। ਉਸ ਤੋਂ ਬਾਅਦ ਉਸ ਦੀ ਲਾਸ਼ ਦਾ ਮਿਲ ਜਾਣਾ, ਫਿਰ ਇੱਕ ਵੀਡੀਓ ਦਾ ਆਉਣਾ ਜਿਸ ਦੇ ਵਿੱਚ ਚੇਤਾਵਨੀ ਦਿੱਤੀ ਜਾਣੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਕਿ ਜਿਹੜੇ ਹੋਰ ਵੀ ਐਸਾ ਕੁਝ ਅਸ਼ਲੀਲਤਾ ਕਰਦੇ ਨੇ ਉਹ ਉਹ ਹੁਣ ਸਾਵਧਾਨ ਹੋ ਜਾਣ, ਪੰਜਾਬ ਦੇ ਵਿੱਚ ਐਸਾ ਕੁਝ ਨਹੀਂ ਚੱਲੇਗਾ।
ਇਹ ਨਾ ਸਵਾਲ ਬੜਾ ਗੁੰਝਲਦਾਰ ਜਿਹਾ ਬਣ ਗਿਆ। ਜਿੱਦਣ ਮੈਂ ਦੇਖਿਆ ਨਾ, ਮੈਂ ਪਹਿਲਾਂ ਦੇਖਿਆ ਵੀ ਚਲੋ ਕਿਸੇ ਲੜਕੀ ਦੀ ਲਾਸ਼ ਮਿਲੀ ਆ, ਵੀ ਸਰਸਰੀ ਲਿਆ, ਮੈਨੂੰ ਪਤਾ ਨਹੀਂ ਸੀ ਵੀ ਇਹ ਕੌਣ ਆ ਜਾਂ ਕਿਵੇਂ ਆ। ਸੱਚ ਪੁੱਛ ਜਾਣੋ ਤਾਂ ਮੈਨੂੰ ਪਤਾ ਹੀ ਨਹੀਂ ਸੀ ਇਹਦੇ ਬਾਰੇ, ਤੇ ਨਾ ਹੀ ਮੈਂ ਕਦੇ ਕੋਈ ਇਹਦੀ ਕੋਈ ਦੇਖਿਆ ਸੀ ਸੋਸ਼ਲ ਮੀਡੀਆ ਤੇ। ਪਰ ਫਿਰ ਮੈਂ ਜਦੋਂ ਉਹਦਾ ਰੌਲਾ ਜਾਂ ਮਤਲਬ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਤੇ ਫਿਰ ਮੈਂ ਵੀ ਦੇਖਿਆ। ਤੇ ਹੁਣ ਤਾਂ ਜਦੋਂ ਆਪਾਂ ਖੋਲ੍ਹਦੇ ਹਾਂ ਫੇਸਬੁੱਕ, ਮੈਂ ਜ਼ਿਆਦਾ ਫੇਸਬੁੱਕ ਹੀ ਚਲਾਉਂਦੀ ਹਾਂ, ਤਾਂ ਉਹਦੇ 'ਤੇ ਉਹਦੀਆਂ ਵੀਡੀਓ ਵਾਰ-ਵਾਰ ਆਉਂਦੀਆਂ, ਤੇ ਫਿਰ ਮੈਂ ਦੇਖਿਆ ਵੀ ਉਹ ਕਿੰਨੀ ਮਤਲਬ ਵਲਗਰ ਤੇ ਗੰਦੀਆਂ ਗੱਲਾਂ ਉਹ ਕਰਦੀ ਹੈ, ਜਿਹੜੀਆਂ ਆਪਾਂ ਸੁਣ ਵੀ ਨਹੀਂ ਸਕਦੇ, ਸੋਚ ਨਹੀਂ ਸਕਦੇ। ਤਾਂ ਜਿੱਥੋਂ ਤੱਕ ਅਗਲਾ ਸਵਾਲ ਆ ਉਹਦੇ, ਦੇਖੋ, ਇੱਕ ਤਾਂ ਕਹਿ ਦੇਣਗੇ ਵੀ ਵਿਚਾਰਾਂ ਦੀ ਆਜ਼ਾਦੀ ਹੈ। ਵਿਚਾਰਾਂ ਦੀ ਆਜ਼ਾਦੀ ਇਹ ਨਹੀਂ ਹੁੰਦੀ ਵੀ ਤੁਸੀਂ ਜੋ ਚਾਹੋ ਗੰਦ ਬਕਦੇ ਹੋ, ਅਸ਼ਲੀਲਤਾ ਮਤਲਬ ਅਸ਼ਲੀਲ ਗੱਲਾਂ ਕਰੀ ਜਾਓ, ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਸਾਡੇ ਬੱਚਿਆਂ ਦੇ ਉੱਤੇ ਮਾੜਾ ਅਸਰ ਪਵੇ। ਇਹ ਬਿਲਕੁਲ ਗਲਤ ਆ। ਇਹ ਇਹ ਮਤਲਬ ਕੋਈ ਵਿਚਾਰਾਂ ਦੀ ਆਜ਼ਾਦੀ ਨਹੀਂ, ਇਹ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਦੂਜੀ ਗੱਲ ਇਹ ਵੀ ਔਰਤਾਂ ਦੀ ਆਜ਼ਾਦੀ ਦਾ ਵੀ ਸਵਾਲ ਆਉਂਦਾ ਹੈ ਕਿ ਔਰਤਾਂ ਆਜ਼ਾਦ ਨੇ। ਇਹ ਔਰਤਾਂ ਦੀ ਆਜ਼ਾਦੀ ਦਾ ਸਵਾਲ ਵੀ ਨਹੀਂ ਹੈਗਾ। ਐਵੇਂ ਸਾਰੀਆਂ ਔਰਤਾਂ ਨੂੰ ਤੁਸੀਂ ਮਤਲਬ ਕਹੀ ਜਾਓ ਕਿ ਮੈਂ ਕਿ ਆਮ ਲੋਕ ਇੱਕ ਦਾ ਕੋਈ ਹੋਵੇ ਐਵੇਂ ਦਾ, ਉਹਦੇ ਕੱਪੜੇ ਵੇਖ ਕੇ ਉਹ ਸਾਰੀਆਂ ਔਰਤਾਂ 'ਤੇ ਟਿੱਪਣੀ ਕਰ ਦਿੰਦੇ। ਇਹ ਬਿਲਕੁਲ ਗਲਤ ਹੈ। ਇਹ ਔਰਤਾਂ ਦੀ ਆਜ਼ਾਦੀ ਨਾ ਔਰਤਾਂ ਨੇ ਕਦੇ ਇੱਦਾਂ ਦੀ ਆਜ਼ਾਦੀ ਮੰਗੀ ਆ, ਨਾ ਉਹ ਕਦੀ ਚਾਹੁੰਦੀਆਂ ਨੇ। ਉਹ ਚੰਗਾ ਸੋਹਣਾ ਸਮਾਜ ਸਿਰਜਣਾ ਜਿਹੜੀਆਂ ਔਰਤਾਂ ਆਜ਼ਾਦੀ ਚਾਹੁੰਦੀਆਂ ਨੇ ਨਾ, ਉਹ ਬਰਾਬਰਤਾ ਦੀ ਮਾਨਤਾ ਹੋਵੇ ਔਰਤਾਂ ਨੂੰ ਤੇ ਚੰਗਾ ਸੋਹਣਾ ਸਮਾਜ ਹੋਵੇ ਜਿਹਦੇ 'ਚ ਸਾਡੀਆਂ ਧੀਆਂ ਭੈਣਾਂ ਵੀ ਉਸ ਚੰਗੇ ਮਤਲਬ ਵਿਚਰ ਸਕਣ ਤੇ ਸਾਡੇ ਨੌਜਵਾਨਾਂ ਦੀ ਵੀ ਇੱਜ਼ਤ ਹੋਵੇ ਤੇ ਸਾਡੀਆਂ ਕੁੜੀਆਂ ਦੀ ਵੀ ਇੱਜ਼ਤ ਹੋਵੇ। ਇਦਾਂ ਦਾ ਸਮਾਜ ਸਿਰਜਣ ਦੀ ਗੱਲ ਅਸੀਂ ਕਰਦੇ ਹਾਂ। ਜਿੱਥੋਂ ਤੱਕ ਅਗਲਾ ਸਵਾਲ ਹੈ ਉਹਦੇ ਕਤਲ ਦਾ, ਮਤਲਬ ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਥੋੜ੍ਹੀ ਲਈ ਆ, ਬਹੁਤੀ ਲਈ ਆ ਨਾ, ਤਾਂ ਉਹ ਸੀਸੀਟੀਵੀ ਫੁਟੇਜ 'ਚ ਆ ਗਈ। ਕਤ ਹਰੇਕ ਮਤਲਬ ਜਦੋਂ ਕੋਈ ਅਪਰਾਧ ਕਰਦਾ ਕੋਈ ਨਾ ਕੋਈ ਕਲੂ ਤਾਂ ਉਹਦਾ ਰਹਿ ਜਾਂਦਾ। ਆਪਣੇ ਵੱਲੋਂ ਤਾਂ ਦੇਖੋ, ਮੈਨੂੰ ਮੇਰੇ ਇਹਦੇ ਤੇ ਕਈ ਸਵਾਲ ਨੇ ਮੇਰੇ ਦਿਮਾਗ 'ਚ ਕਈ ਆ ਰਹੇ ਨੇ ਵੀ ਇੱਕ ਪਾਸੇ ਉਹ ਕਹਿ ਰਹੇ ਵੀ ਅਸੀਂ ਇਹਨੂੰ ਸਮਝਾਇਆ ਵੀ ਸੀ ਬਹੁਤ ਵਾਰੀ ਤੇ ਅਸੀਂ ਹੋਰ ਵੀ ਮਾਰਾਂਗੇ, ਦੂਜੇ ਪਾਸੇ ਤੁਸੀਂ ਉਹਨੂੰ ਧੋਖੇ ਨਾਲ ਸੱਦਦੇ ਕਿ ਕੋਈ ਮਤਲਬ ਉੱਥੇ ਸ਼ੋਰੂਮ ਦੀ ਪ੍ਰਮੋਸ਼ਨ ਦਾ ਬਹਾਨਾ ਲਾ ਕੇ ਉਹਨੂੰ ਸੱਦਦੇ ਹੋ।
ਜੋ ਪੁਲਿਸ ਦੇ ਵੱਲੋਂ ਕਿਹਾ ਗਿਆ।
ਹਾਂ, ਜੋ ਪੁਲਿਸ ਵੱਲੋਂ ਕਿਹਾ ਗਿਆ ਨਾ, ਜਿਹੜੀ ਸਾਹਮਣੇ ਤੱਥ ਆਇਆ, ਤਾਂ ਉਹ ਮਤਲਬ ਤੁਸੀਂ ਧੋਖੇ ਨਾਲ ਉਹਨੂੰ ਸੱਦਿਆ, ਧੋਖੇ ਨਾਲ ਹੀ ਉਹਨੂੰ ਮਾਰਿਆ ਗਿਆ ਹਨਾ। ਸਿੱਧੇ ਮੱਥੇ ਨਾ ਚੈਲੰਜ ਕੀਤੀ ਤੁਸੀਂ ਕਰਕੇ ਉਹਨੂੰ ਮਾਰਿਆ ਨਹੀਂ ਆ। ਦੇ ਮਤਲਬ ਦੂਜੀ ਗੱਲ ਆ ਵੀ ਤੁਸੀਂ ਕਿੰਨਿਆਂ ਕੁ ਨੂੰ ਮਾਰੋਗੇ ਸਮਾਜ ਦੇ ਵਿੱਚ? ਕੱਲੀ ਇਹ ਕਮਲ ਕੌਰ ਤਾਂ ਨਹੀਂ ਨਾ ਜਿਹਦਾ ਨਾਂ ਕੰਚਨ ਤਿਵਾੜੀ ਸੀ, ਉਹਦੇ ਲਈ ਵੀ ਗਲਤ ਆ ਵੀ ਉਹ ਆਪਣੇ, ਜੇ ਉਹਦਾ ਨਾਂ ਕੰਚਨ ਤਿਵਾੜੀ ਸੀ, ਉਹ ਆਪਣੇ ਨਾਂ ਤੇ ਕੰਚਨ ਕੁਮਾਰੀ ਤਿਵਾੜੀ ਵੀ ਆ।
ਕੰਚਨ ਕੁਮਾਰੀ, ਕੁਮਾਰੀ, ਹਾਂ ਕੁਮਾਰੀ, ਅੱਛਾ ਤਿਵਾੜੀ ਹੋ ਗਈ।
ਹਾਂ, ਮੈਂ ਹੁਣੇ ਥੋੜ੍ਹੇ ਦੇਰ ਪਹਿਲਾਂ ਵੇਖਿਆ, ਤਾਂ ਉਹ ਆਪਣੇ ਨਾਂ ਤੇ ਕਰੀ ਜਾਂਦੀ। ਉਹ ਸਿੱਖ ਧਰਮ ਦਾ, ਕਿਉਂਕਿ ਕੌਰ ਜਦੋਂ ਲੱਗ ਜਾਂਦਾ ਤਾਂ ਨੇਚਰਲੀ ਮਤਲਬ ਹੁੰਦਾ ਵੀ ਇਹ ਸਿੱਖ ਧਰਮ ਨਾਲ ਜੁੜਿਆ।
ਸਿੱਖ ਪਰਿਵਾਰ ਦੇ ਵਿੱਚ।
ਹਾਂ, ਤੇ ਕਿਸੇ ਧਰਮ ਦੀ ਮਰਿਆਦਾ ਨੂੰ ਤੁਸੀਂ ਇੱਦਾਂ ਸੱਟ ਮਾਰੋਗੇ ਤਾਂ ਲਾਜ਼ਮੀ ਤੌਰ ਤੇ ਇੱਕ ਅਸਰ ਤਾਂ ਜਾਊਗਾ, ਉਹਨਾਂ ਠੇਸ ਪਹੁੰਚੂਗੀ। ਇਹ ਚਾਹੇ ਹਿੰਦੂਆਂ ਦੇ ਧਰਮ ਨੂੰ ਵੀ ਕੋਈ ਠੇਸ ਪਹੁੰਚਾਵੇ, ਉਹਨਾਂ ਲਈ ਵੀ ਹੋਊਗੀ, ਕਿਸੇ ਲਈ ਵੀ ਇਹ ਮਾੜੀ ਗੱਲ ਹੈ, ਇਹ ਵੀ ਨਹੀਂ ਹੋਣਾ ਚਾਹੀਦਾ। ਅਗਲਾ ਸਵਾਲ ਹੈ ਕਿ ਤੁਸੀਂ ਮਾਰੋਗੇ ਕਿੰਨਿਆਂ ਕੁ ਨੂੰ? ਤੁਸੀਂ ਦੇਖੋ ਵੀ ਤੁਸੀਂ ਅੱਜ ਕੋਈ ਜੰਗ ਵਿਰੋਧੀ ਪੋਸਟ ਪਾ ਦਿਓ, ਕੋਈ ਸਥਾਪਤੀ ਵਿਰੋਧੀ ਤੁਸੀਂ ਕੋਈ ਵੀ ਪੋਸਟ ਪਾ ਦਿਓ ਕਿਸੇ ਤਰ੍ਹਾਂ ਦੀ ਵੀ, ਜਿੱਦਾਂ ਦੀ ਉਹ ਇੱਕ ਕੀ ਪ੍ਰੋਫੈਸਰ ਦਾ ਨਾਂ ਅਸ਼ੋਕਾ ਯੂਨੀਵਰਸਿਟੀ ਵਾਲਾ, ਮੈਂ ਮੂਦਪੁਰੀ ਕੇ ਕੀ ਸੀ ਉਹਨਾਂ ਦਾ ਨਾਂ, ਉਹਨਾਂ ਨੇ ਪੋਸਟ ਪਾਈ, ਉਹਨਾਂ 'ਤੇ ਕਾਰਵਾਈ ਝੱਟ ਹੋ ਜਾਂਦੀ ਆ। ਅਤੇ ਜਿਹੜੀਆਂ ਪੋਸਟਾਂ ਸਥਾਪਤੀ ਦੇ ਖਿਲਾਫ ਜਾਂ ਜੰਗ ਵਿਰੋਧੀ ਜਾਂ ਕੋਈ ਵੀ ਆ, ਸਰਕਾਰ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦੀ ਚੰਗੀ ਪੋਸਟ ਵੀ ਪਾਈ ਜਾਵੇ, ਉਹ ਝੱਟ ਜਿਹੜਾ ਅਕਾਊਂਟ ਹੈ ਨਾ ਬਲੋਕ ਕਰ ਦਿੰਦੇ ਆ, ਸਾਈਟ ਨੂੰ ਬਲੋਕ ਕਰ ਦਿੰਦੇ। ਹੁਣ ਸਾਡੇ ਇਹਨਾਂ ਨੇ ਨੱਥ ਸਾਹਿਬ ਦਾ ਹੀ ਕਈ ਵਾਰੀ ਇਹਨਾਂ ਨੇ ਅਕਾਊਂਟ ਬਲੋਕ ਕਰ ਦਿੱਤਾ, ਹੋਰ ਵੀ ਲੋਕਾਂ ਦੇ ਨੇ ਬਹੁਤ ਸਾਰਿਆਂ ਦੇ, ਤੁਹਾਡੇ ਮਤਲਬ ਜਿਹੜੇ ਚੈਨਲ ਚੱਲਦੇ ਇਹਨਾਂ ਨੂੰ ਬੰਦ ਕਰ ਦਿੰਦੇ ਆ, ਮਾਲਵਿੰਦਰ ਮਾਲੀ ਦਾ ਕੀਤਾ, ਹੋਰ ਵੀ ਬਹੁਤ ਸਾਰੇ ਲੋਕਾਂ ਦੇ ਕਰ ਦਿੰਦੇ ਆ। ਇਹੋ ਜਿਹੇ ਜਿਹੜੇ ਚੈ ਇਹਨਾਂ ਦੀਆਂ ਸਾਈਟਾਂ ਚੱਲਦੀਆਂ ਨੇ, ਇਹਨਾਂ ਦੇ ਉੱਤੇ ਰੋਕ ਕਿਉਂ ਨਹੀਂ ਸਰਕਾਰ ਲਾਉਂਦੀ? ਅਤੇ ਮੇਰਾ ਸਵਾਲ ਵੀ ਇੱਥੇ ਆ, ਚਾਹੇ ਮਹਿਰੋਂ ਹੋਰੀ ਆ ਜਾਂ ਕੋਈ ਵੀ, ਜਿਹੜੇ ਕਹਿ ਰਹੇ ਆ ਕਿ ਅਜੇ ਇੱਕ ਕਤਲ ਦੀ ਵੀ ਸਜ਼ਾ ਹੋਣੀ ਹੈ ਤੇ ਪੰਜ ਸੱਤ ਦੇ ਕਤਲਾਂ ਦੀ ਵੀ ਸਜ਼ਾ, ਮੈਂ ਐਵੇਂ ਦੀਆਂ ਗੱਲਾਂ ਵੀ ਸੁਣੀਆਂ ਕੁਝ ਲੋਕਾਂ ਦੇ ਮੂੰਹਾਂ 'ਚ ਵੀ ਤੁਸੀਂ ਕਿੰਨਿਆਂ ਕੁ ਨੂੰ ਮਾਰੋਗੇ? ਇਹਦੇ ਨਾਲੋਂ ਵੀ ਗੰਦੀਆਂ ਵੀਡੀਓਜ਼ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂ ਨਹੀਂ ਉਹਦੇ ਉੱਤੇ ਇੱਕ ਬੈਨ ਲਾਇਆ ਜਾ ਸਕਦਾ? ਤੇ ਅਸੀਂ ਸਮਾਜ ਦੇ ਵਿੱਚ ਇੱਕ ਪ੍ਰੈਸ਼ਰ ਬਣਾ ਕੇ ਉਹ ਮਤਲਬ ਇਹਨਾਂ ਨੂੰ ਰੋਕਣ ਦੀ ਮਤਲਬ ਲਈ ਸਰਕਾਰ ਨੂੰ ਮਜਬੂਰ ਕਰੀਏ, ਕਿਉਂਕਿ ਇਹਦਾ ਕੰਟਰੋਲ ਕਿਤੇ ਤਾਂ ਹੈਗਾ ਹੀ ਆ।
ਸਰਕਾਰ ਕੋਲੇ ਆ ਜਾਂ ਕਿਹਦੇ ਕੋਲੇ ਆ, ਉਹ ਇਹਦੇ ਤੇ ਕੰਟਰੋਲ ਕਰ ਸਕਦੇ ਆ ਨਾ। ਗੰਦੀਆਂ ਫਿਲਮਾਂ ਆਉਂਦੀਆਂ ਹੋਣ ਤਾਂ ਵੀ ਉਹਦੇ ਹੁੰਦਾ ਵੀ ਸੈਂਸਰ ਬੋਰਡ ਨੇ ਸੈਂਸਰ ਕਰਕੇ ਭੇਜਣੀਆਂ ਨੇ। ਤਾਂ ਇਹਦੇ ਉੱਤੇ ਵੀ ਜਦੋਂ ਇੰਨਾ ਦਾ ਗੰਦ ਕੋਈ ਪਰੋਸਦਾ ਹੈ ਤਾਂ ਲਾਜ਼ਮੀ ਤੌਰ ਤੇ ਉਹਦੇ ਉੱਤੇ ਚੈੱਕ ਤਾਂ ਲੱਗਣਾ ਚਾਹੀਦਾ, ਇਹੋ ਜਿਹਾ ਬੰਦ ਹੋਣਾ ਚਾਹੀਦਾ ਸੁਸਾਇਟੀ ਦੇ ਵਿੱਚ।
ਜਿਵੇਂ ਤੁਸੀਂ ਜਿਵੇਂ ਤੁਸੀਂ ਗੱਲ ਕਰੀਏ ਕਿ ਹੁਣ ਕਿੰਨਿਆਂ ਕੁ ਨੂੰ ਮਾਰੋਗੇ, ਤਾਂ ਅੰਮ੍ਰਿਤਪਾਲ ਮਹਿਰੋਂ ਹੋਰ ਇਹ ਵੀ ਕਹਿੰਦੇ ਨੇ ਕਿ ਅਸੀਂ ਇਹ ਚੀਜ਼ ਸਮਝਾਇਆ ਸੀ, ਬਹੁਤ ਵਾਰ ਜਿਹੜਾ ਹੈਗਾ ਉਹ ਕਿਹਾ ਸੀ, ਪਰ ਸਮਝੇ ਨਹੀਂ, ਸਮਝਣ ਤੋਂ ਬਾਅਦ ਫਿਰ ਐਸਾ ਕੁਝ ਜਿਹੜਾ ਹੈਗਾ ਕੀਤਾ ਗਿਆ। ਉਹ ਕਹਿੰਦੇ ਕਿ ਇਸ ਤੋਂ ਪਹਿਲਾਂ ਸਮਝਾਇਆ ਵੀ ਗਿਆ।
ਨਹੀਂ, ਇਹ ਮੈਂ ਸੁਣੀ ਉਹਨਾਂ ਦੀ ਗੱਲ ਵੀ ਅਸੀਂ ਸਮਝਾਇਆ ਸੀ, ਇਹਦੇ ਫਾਦਰ ਬਿਮਾਰ ਸੀ, ਉਹ ਕਹਿੰਦੀ ਕਿ ਮੈਂ, ਕਿਉਂਕਿ ਇਹ ਜਿਹੜਾ ਡਿਜੀਟਲ ਮੀਡੀਆ ਜਾਂ ਡਿਜੀਟਲ ਕਹਿ ਲਓ, ਇਹ ਸਾਰਾ ਕੁਝ ਹਾਂ ਸਮ ਮਤਲਬ ਚੱਲ ਰਿਹਾ ਹੈ, ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਲਿਜਾ ਵੀ ਕਿੱਧਰ ਨੂੰ ਰਿਹਾ।
ਸੋਸ਼ਲ ਮੀਡੀਆ, ਹਾਂ
ਉਹਨਾਂ ਨੂੰ ਮਤਲਬ ਉਹਨਾਂ ਨੂੰ ਇੱਕ ਚਕਾਚੌਂਧ ਦਿਖਾ ਕੇ ਹਾਲ ਇਹਨਾਂ ਦਾ ਵੀ ਉਹ ਹੋਣਾ ਵੇਸਵਾਵਾਂ ਵਾਲਾ, ਕਿਉਂਕਿ ਉਹਨਾਂ ਦੇ ਬਾਰੇ ਵੀ ਅਸੀਂ ਜਿੰਨਾ ਕੁ ਪੜ੍ਹਿਆ ਜਾਂ ਫਿਲਮਾਂ ਫੁਲਮਾਂ ਵੇਖਦੇ ਆਪਾਂ, ਉਹਦੇ 'ਚ ਜਦ ਤੱਕ ਉਹਨਾਂ ਦੇ ਸਰੀਰ ਠੀਕ ਠਾਕ ਰਹਿੰਦਾ, ਜਵਾਨੀ ਹੁੰਦੀ ਆ, ਉਹਨਾਂ ਦੇ ਸਰੀਰ ਦੀ ਵਰਤੋਂ ਹੁੰਦੀ, ਦੁਰਵਰਤੋਂ ਹੁੰਦੀ ਪੂਰੀ। ਜਦੋਂ ਉਹ ਬੁੱਢੀਆਂ ਹੋ ਜਾਂਦੀਆਂ ਤਾਂ ਉਹਨਾਂ ਦਾ ਹਸ਼ਰ ਬਹੁਤ ਮਾੜਾ ਹੁੰਦਾ ਵੇਸਵਾਵਾਂ ਦਾ। ਉਹ ਵੀ ਇਹ ਆ, ਇੱਦਾਂ ਦੀਆਂ ਕੁੜੀਆਂ ਜਿਹੜੀਆਂ ਇੱਦਾਂ ਦੇ ਸੋਸ਼ਲ ਮੀਡੀਆ 'ਤੇ ਇੱਕ ਇੱਦਾਂ ਦੀਆਂ ਪਾਉਂਦੀਆਂ ਨੇ ਵੀਡੀਓਜ਼, ਜਦ ਤੱਕ ਉਹਨਾਂ ਦੇ ਚਿਹਰਿਆਂ 'ਤੇ ਗਲੋ ਆ, ਮਤਲਬ ਉਹ ਜਵਾਨ ਨੇ, ਤਾਂ ਉਹਨਾਂ ਦਾ ਚੱਲੂਗਾ, ਬਾਅਦ 'ਚ ਤਾਂ ਇਹਨਾਂ ਨੂੰ ਵੀ ਲੱਤ ਮਾਰ ਕੇ ਭੇਜ ਦੇਣਾ। ਤੇ ਸਾਡੀ ਇੱਕ ਮੈਂ ਕਹਿੰਦੀ ਅੰਨੀ ਗਲੀ ਵੱਲ ਜਾ ਰਹੇ ਆ ਨੌ ਨੌਜਵਾਨ ਕੁੜੀਆਂ ਹੋਣ ਜਾਂ ਮੁੰਡੇ ਹੋਣ, ਇਕੱਲੀਆਂ ਕੁੜੀਆਂ ਨਹੀਂ ਨਾ, ਮੁੰਡੇ ਵੀ ਇਹ ਕੁਛ ਕਰ ਰਹੇ ਆ। ਤਾਂ ਇਹ ਮੈਨੂੰ ਲੱਗਦਾ ਜੇ ਤੁਸੀਂ ਦੇਖਿਆ ਹੋਵੇ, ਤੁਸੀਂ ਵੀ ਦੇਖਿਆ ਹੋਊਗਾ, ਆਪਾਂ ਜੋ ਦੇਖਦੇ ਆ ਨਾ ਸੋਸ਼ਲ ਮੀਡੀਆ ਤੇ ਐਲਗੋਰਿਦਮ, ਉਹੀ ਤੁਹਾਡੇ ਅੱਗੇ ਵਾਰ-ਵਾਰ ਉਵੇਂ ਦੀਆਂ ਵੀਡੀਓ ਆਈ ਜਾਣਗੀਆਂ ਵਾਰ-ਵਾਰ, ਹਨਾ। ਤਾਂ ਮਤਲਬ ਇਹੋ ਜਿਹਾ ਜਿਹੜਾ ਕੁਛ ਆ ਰਿਹਾ ਆ, ਦੇਖੋ ਨੌਜਵਾਨਾਂ ਨੂੰ ਭਟਕਾ ਕੇ ਕੁਝ ਨੂੰ ਨਸ਼ੇ ਵਿੱਚ ਲਾਇਆ, ਕੁਝ ਨੂੰ ਇੱਧਰ ਅਸ਼ਲੀਲਤਾ ਵੱਲੇ ਲਾ ਕੇ ਉਹਨਾਂ ਦੀ ਬਰਬਾਦੀ ਕਰਨ ਵਾਲੇ ਆ। ਤਾਂ ਲਾਜ਼ਮੀ ਤੌਰ ਤੇ ਜਦੋਂ ਬੱਚੇ ਇਹੋ ਜਿਹੇ ਕੰਮਾਂ 'ਚ ਲੱਗ ਜਾਣ, ਮਤਲਬ ਇਹੋ ਜਿਹੀ ਝੱਸ ਜਿਹਾ ਪੈ ਜਾਵੇ ਬੱਚਿਆਂ ਨੂੰ, ਤੇ ਉਹ ਨਾ ਪੜ੍ਹ ਸਕਦੇ ਆ ਤੇ ਮਤਲਬ ਬਿਮਾਰ ਮਾਨਸਿਕਤਾ ਹੋ ਜਾਂਦੀ ਹੈ ਨਾ। ਤਾਂ ਇਸ ਕਰਕੇ ਵੀ ਇਹਦੇ ਉੱਤੇ ਰੋਕ ਲਾਉਣ ਦੇ ਲਈ ਸਾਨੂੰ ਮਤਲਬ ਸਮਾਜ ਦੇ ਵਿੱਚ ਇਕੱਠੇ ਹੋ ਕੇ ਇੱਕ ਮੰਗ ਕਰਨੀ ਚਾਹੀਦੀ ਆ, ਤੇ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਕਾਨੂੰਨ ਵੀ ਹੋਊਗਾ।
ਤੁਸੀਂ ਮੰਨਦੇ ਹੋ ਕਿ ਇੱਕ ਕਾਨੂੰਨੀ ਤੌਰ ਤੇ ਕਿਸੇ ਨਾ ਕੋਈ ਹੱਥਕੰਡਾ ਅਪਣਾਇਆ ਜਾਣਾ ਚਾਹੀਦਾ? ਜਿਵੇਂ ਹੁਣ ਉਹ ਦੋ ਨੌਜਵਾਨ ਨੇ, ਹਾਲਾਂਕਿ ਹਾਲੇ ਤੱਕ ਚਲੋ ਪੁਲਿਸ ਤਫਤੀਸ਼ ਕਰ ਰਹੀ ਆ, ਪੁੱਛਗਿੱਛ ਕਰ ਰਹੀ ਆ, ਜੇਕਰ ਉਹ ਅਪਰਾਧੀ ਵੀ ਬਣਦੇ ਨੇ ਤਾਂ ਕਿਤੇ ਨਾ ਕਿਤੇ ਕਾਰਨ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਉਹੀ ਰਹਿੰਦਾ। ਤੁਸੀਂ ਮੰਨਦੇ ਹੋ ਕਿ ਜੇਕਰ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਐਸਾ ਹੁੰਦਾ ਤਾਂ ਹੋ ਸਕਦਾ ਇਹ ਨੌਜਵਾਨ ਵੀ ਅਪਰਾਧੀ ਬਣਨ ਤੋਂ ਬਚ ਜਾਂਦੇ, ਜਿਸ ਦੇ ਕਰਕੇ ਅਸ਼ਲੀਲਤਾ ਨਾ ਫੈਲਦੀ? ਜੇ ਸਰਕਾਰ ਚਾਹੁੰਦੀ, ਸਰਕਾਰ ਦੇ ਵੱਲੋਂ ਕੋਈ ਐਸੀਆਂ ਰੈਸਟ੍ਰਿਕਸ਼ਨ, ਐਸੀਆਂ ਬੰਦਿਸ਼ਾਂ ਜੇਕਰ ਲੱਗੀਆਂ ਹੁੰਦੀਆਂ।
ਦੇਖੋ, ਮੈਂ ਕਾਨੂੰਨ ਪੜ੍ਹਿਆ ਨਹੀਂ ਹੈ ਨਾ, ਮੈਨੂੰ ਪਤਾ ਨਹੀਂ ਕਾਨੂੰਨ ਹੈ ਕਿ ਨਹੀਂ ਇਹਦੇ ਤੇ, ਪਰ ਕਾਨੂੰਨ ਤਾਂ ਨਵੇਂ ਬਣ ਵੀ ਜਾਂਦੇ ਆ ਨਾ, ਕਿਉਂਕਿ ਜੇ ਹੁਣ ਇਹ ਸਾਰਾ ਕੁਝ ਡਿਜੀਟਲ ਸੋਸ਼ਲ ਮੀਡੀਆ ਇਹ ਸਾਰਾ ਕੁਝ ਨਵਾਂ ਆਇਆ ਨਾ, ਤੇ ਨਵੇਂ ਕਾਨੂੰਨ ਵੀ ਬਣਾਏ ਜਾ ਸਕਦੇ ਆ ਨਾ ਵੀ ਇਹਨਾਂ ਦੇ ਉੱਤੇ ਰੋਕ ਲਾਈ ਜਾਵੇ। ਦੇਖੋ, ਉਹ ਮੁੰਡੇ ਜੇ ਉਹਨਾਂ ਤੇ ਦੋਸ਼ ਸਿੱਧ ਹੋ ਜਾਂਦੇ, ਉਹਨਾਂ ਨੂੰ ਸਜ਼ਾ ਹੋਊਗੀ, ਉਮਰ ਕੈਦ ਤੱਕ ਉਹ ਭੁਗਤਣਗੇ। ਉਹ ਅਪਰਾਧੀ ਬਣਾ ਤੇ ਉਹਨਾਂ ਦੋਸ਼ੀ ਬਣਾ ਦਿੱਤੇ ਗਏ, ਬਣਾਉਣ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਕੋਈ ਤਾਂ ਹੈ ਜਿਹੜਾ ਹੁਣ ਇਸ ਕੁੜੀ ਦੇ ਕਹਿੰਦੇ ਵੀ ਚਾਰ ਲੱਖ ਫਾਲੋਅਰ ਸੀ, ਮਤਲਬ ਉਹ ਲੋਕ ਕੌਣ ਨੇ? ਇੰਨੀ ਵੱਡੀ ਤਾਦਾਦ 'ਚ ਇਹਨਾਂ ਦੇ ਫਾਲੋਅਰ ਬਣ ਕਿਵੇਂ ਜਾਂਦੇ ਆ, ਹਨਾ? ਤਾਂ ਇਸ ਕਰਕੇ ਆ ਵੀ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਇਹ ਕਤਲ ਕਤਲ ਦੇ ਦੇਖੋ, ਕਤਲ ਕੋਈ ਵੀ ਹੈ, ਕਤਲ ਮਾੜਾ ਹੀ ਹੁੰਦਾ, ਇਹ ਰੁਕਣਾ ਚਾਹੀਦਾ। ਇਹਦੇ ਮੈਂ ਹੱਕ ਦੇ ਵਿੱਚ ਆ। ਜਿੰਨਾ ਉਸ ਕੁੜੀ ਨੇ ਮਤਲਬ ਮੈਂ ਦੇਖਿਆ ਵੀ ਗੰਦੀਆਂ ਗੱਲਾਂ ਉਹ ਕਰ ਰਹੀ ਆ, ਉਹਨੂੰ ਰੋਕਣਾ ਤਾਂ ਜ਼ਰੂਰੀ ਆ, ਪਰ ਉਹਦੇ ਲਈ ਕੋਈ ਕਾਨੂੰਨ ਬਣਨਾ ਚਾਹੀਦਾ। ਅਸੀਂ ਮਤਲਬ ਸਰਕਾਰ ਦੇ ਉੱਤੇ ਇਸ ਗੱਲ ਦਾ ਪ੍ਰੈਸ਼ਰ ਬਣਾਈਏ ਲੋਕ ਰਲ ਕੇ, ਕਿਉਂਕਿ ਸਮਾਜ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਨਾ, ਸਿਵਲ ਸੁਸਾਇਟੀ ਦੀ ਵੀ। ਜੇ ਸਾਡੇ ਸਾਹਮਣੇ ਇੰਨਾ ਕੁਝ ਗੰਦਾ ਆ ਰਿਹਾ ਹੈ ਤੇ ਸਿਵਲ ਸੁਸਾਇਟੀ ਉੱਠੇ, ਉਹ ਸਰਕਾਰ ਨੂੰ ਮਜਬੂਰ ਕਰੇ ਵੀ ਇਹੋ ਜਿਹਿਆਂ ਦੇ ਜਿਹੜੇ ਚੈਨਲ ਚੱਲਦੇ ਨੇ, ਜਿਹੜੀਆਂ ਉਹਨਾਂ ਦੀਆਂ ਸਾਈਟਾਂ ਚੱਲਦੀਆਂ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਕੋਈ ਕਾਨੂੰਨ ਹੋਵੇ। ਜੇ ਕੋਈ ਨਹੀਂ ਰੁਕਦਾ, ਜਿਵੇਂ ਮਹਿਰੋਂ ਨੇ ਕਿਹਾ ਵੀ ਅਸੀਂ ਉਹਨੂੰ ਸਮਝਾਇਆ ਸੀ ਉਹਦੇ ਫਾਦਰ ਨੂੰ, ਉਹ ਕਹਿੰਦੀ ਕਿ ਮੇਰੇ ਕੋਲੇ ਕੋਈ ਆਮਦਨ ਦਾ ਸਾਧਨ ਨਹੀਂ, ਇਹਦੇ ਤੋਂ ਮੈਨੂੰ ਆਮਦਨ ਹੁੰਦੀ ਹੈ, ਮੇਰੇ ਫਾਦਰ ਨੂੰ ਕੈਂਸਰ ਆ, ਅਸੀਂ ਕਹਿੰਦੇ ਫਾਈਨੈਂਸ਼ੀਅਲੀ ਉਹਦੀ ਹੈਲਪ ਵੀ ਕੀਤੀ। ਇਹ ਗੱਲਾਂ ਠੀਕ ਨੇ, ਚਲੋ ਉਹ ਨਹੀਂ ਰੁਕੀ ਕਿਉਂਕਿ ਉਹਦੇ ਕੋਲੇ ਇਨਕਮ ਦਾ ਸੋਧਨ ਸਾਧਨ, ਉਹ ਕਹਿੰਦੀ ਮੇਰੇ ਕੋਲ।
ਪਰ ਤੁਸੀਂ ਇਸ ਨੂੰ ਕਿਵੇਂ ਮੰਨਦੇ ਹੋ, ਜਿਵੇਂ ਉਹਨਾਂ ਨੇ ਕਿ ਇਨਕਮ ਦਾ ਸਾਧਨ ਨਹੀਂ ਹੈ? ਬਹੁਤੇ ਐਸੇ ਬਹੁਤੇ ਐਸੇ ਨੇ ਜਿਹੜੇ ਹੁਣ ਦੇ ਸਮੇਂ ਦੇ ਵਿੱਚ ਬਹੁਤੀਆਂ ਐਸੀਆਂ ਧੀਆਂ ਨੇ ਜਿਹੜੀਆਂ ਪੜ੍ਹੀਆਂ ਲਿਖੀਆਂ ਵੀ ਚੰਗੀਆਂ ਨੇ, ਪਰ ਉਹ ਹੁਣ ਜਾ ਕੇ ਮਜ਼ਦੂਰੀ ਕਰ ਰਹੀਆਂ ਨੇ, ਝੋਨਾ ਤੱਕ ਲਾ ਰਹੇ। ਤੁਸੀਂ ਕੀ ਮੰਨਦੇ ਹੋ ਕਿ ਇਹ ਤਰਕ ਕਿੰਨਾ ਕੁ ਸਹੀ ਹੈ ਕਿ ਸਾਡੇ ਕੋਲੇ ਆਮਦਨ ਦਾ ਸਾਧਨ ਨਹੀਂ ਹੈ ਤਾਂ ਕਰਕੇ ਅਸੀਂ ਅਸ਼ਲੀਲਤਾ ਫੈਲਾ ਰਹੇ ਹਾਂ, ਤਾਂ ਕਰਕੇ ਅਸੀਂ ਇਹ ਜਿਹੜੀ ਲੱਚਰਤਾ ਫੈਲਾ ਰਹੇ? ਇਸ ਨੂੰ ਇਸ ਤਰਕ ਨਾਲ ਕਿੰਨਾ ਕੁ ਸਹਿਮਤ ਹੋ ਤੁਸੀਂ?
ਦੇਖੋ, ਮੈਂ ਇਸ ਗੱਲ ਤੇ ਵੀ ਆਉਣੀ ਆ। ਪਹਿਲੀ ਗੱਲ ਮੈਂ ਜਿਹੜੀ ਕਰ ਰਹੀ ਸੀ ਕਿ ਕਤਲ ਕਿਸੇ ਚੀਜ਼ ਦਾ ਹੱਲ ਨਹੀਂ ਆ।
ਜੀ ਜੀ।
ਜੇ ਉਹ ਕਹਿੰਦੇ ਵੀ ਇਹਨਾਂ ਦਾ ਕੋਈ ਹੱਲ ਨਹੀਂ ਹੈ, ਸਮਝਾਇਆ ਨਹੀਂ ਸਮਝਦੇ, ਇਹ ਕਤਲ ਤੋਂ ਬਿਨਾਂ ਸੂਤ ਹੀ ਨਹੀਂ ਆਉਂਦੇ, ਮਾਰਨੇ ਪੈਣਗੇ, ਤਾਂ ਇਹ ਸਾਡੇ ਮਤਲਬ ਸਮਾਜ ਦੇ, ਅਸੀਂ ਹੁਣ ਪੁਲਿਸ ਗੈਂਗਸਟਰਾਂ ਨੂੰ ਕਹਿ ਦੂ ਕਿ ਕੱਲ੍ਹ ਨੂੰ ਵੀ ਇਹ ਗੈਂਗਸਟਰ ਜਿਹੜੇ ਨੇ ਇਹ ਨਹੀਂ ਸੂਤ ਆਉਂਦੇ।
ਹੂੰ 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 ਜੀ, ਮੇਰਾ ਹੀ ਸੀ, ਮੇਰਾ ਸੀ, ਕੋਈ ਗੱਲ ਹਾਂਜੀ ਹਾਂਜੀ।
ਇੱਕ ਸੈਕਿੰਡ, ਆ ਫੋਨ ਮੇਰੇ ਖਿਆਲ ਆ ਰਿਹਾ। ਅੱਛਾ ਅੱਛਾ, ਆ ਤੁਹਾਡਾ ਲੱਗ ਰਿਹਾ ਸੀ। ਅੱਛਾ, ਤਾਂ ਵੀ ਉਹ ਕਹਿਣਗੇ ਕਿ ਇਹ ਸੂਤ ਨਹੀਂ ਆਉਂਦੇ, ਇਹ ਮਾਰੇ ਮਾਰੇ ਬਿਨਾਂ ਇਹਨਾਂ ਦਾ ਕੋਈ ਹੱਲ ਨਹੀਂ, ਉਹ ਮਾਰ ਦੇਣਗੇ। ਆਪਾਂ ਉੱਥੇ ਵੀ ਵਿਰੋਧ ਕਰਦੇ ਹਾਂ ਨਾ ਕਿ ਪੁਲਿਸ ਨੂੰ ਕੋਈ ਰਾਈਟ ਨਹੀਂ ਕੋਈ ਕਿਸੇ ਨੂੰ ਮਾਰ ਦੇਵੇ, ਚਾਹੇ ਕਿਸੇ ਨੇ ਕਿੰਨਾ ਵੱਡਾ ਅਪਰਾਧ ਕੀਤਾ ਹੋਵੇ। ਕੀ ਸੀ ਉਹ ਕਸਾਬ ਸੀ, ਕੀ ਸੀ ਜਿਹਨੇ ਉਹ ਮਤਲਬ ਬੰਬੇ ਜਿਹਨੇ ਕੀਤਾ ਸੀ, ਤਾਂ ਉਹਨੂੰ ਆਖਰ ਨੂੰ ਭਾਵੇਂ ਫਾਂਸੀ ਲੱਗੀ, ਪਰ ਦਿੱਤੀ ਤਾਂ ਕਾਨੂੰਨ ਨੇ ਨਾ।
ਕਸਾਬ, ਹਾਂ ਕਸਾਬ, ਹਾਂ ਕਸਾਬ। ਹੂੰ
ਇੱਦਾਂ ਹੀ ਆ, ਕੋਈ ਕਿੰਨਾ ਵੱਡਾ ਅਪਰਾਧ ਕਰੇ, ਉਹਦੇ ਲਈ ਕਾਨੂੰਨ ਹੈ ਤਾਂ ਠੀਕ ਆ, ਨਹੀਂ ਹੈ ਤਾਂ ਨਵੇਂ ਬਣਾਏ ਜਾਣ, ਪਰ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਮੈਂ ਇਹਦੇ ਹੱਕ ਵਿੱਚ ਆ।
ਹੂੰ
ਸਾਡੀ ਸੁਸਾਇਟੀ ਚੰਗੀ ਹੋਣੀ ਚਾਹੀਦੀ ਆ। ਤੇ ਜੇ ਮਤਲਬ ਇਹ ਇਕੱਲਾ ਪੰਜਾਬ ਦਾ ਮਸਲਾ ਤਾਂ ਹੈ ਨਹੀਂ, ਪਰ ਜੇ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਡੇ ਕੋਲੇ ਬਹੁਤ ਵੱਡਾ ਸਿੱਖ ਇਤਿਹਾਸ ਆ, ਸਾਡੇ ਕੋਲੇ ਗੁਰਬਾਣੀ ਆ, ਅਸੀਂ ਉਹਦੇ ਤੋਂ ਸੇਧ ਲੈ ਕੇ ਇਹਦੇ ਪਾਸੇ ਮਤਲਬ ਬੱਚਿਆਂ ਨੂੰ ਲਾਇਆ ਜਾਣਾ ਚਾਹੀਦਾ, ਨਾ ਕਿ ਮਤਲਬ ਪੁੱਠੇ ਪਾਸੇ, ਹੈ ਨਾ। ਤੇ ਸੋਸ਼ਲ ਮੀਡੀਆ ਦੇ ਵਿੱਚ ਮਤਲਬ ਇਹਨਾਂ ਨੂੰ ਇੰਨੇ ਵੱਡੇ ਫਾਲੋਅਰਸ ਮਿਲਦੇ ਆ ਜਾਂ ਇਹਨਾਂ ਨੂੰ ਕੋਈ ਪ੍ਰਮੋਸ਼ਨਾਂ ਮਿਲਦੀਆਂ, ਮੈਂ ਕਹਿੰਦੀ ਪ੍ਰਮੋਸ਼ਨਾਂ ਵੀ ਮਿਲਦੀਆਂ ਹੀ ਆ ਨਾ ਇਹਨਾਂ ਨੂੰ, ਪੈਸਾ ਜਿਹੜਾ ਇੰਨਾ ਮਿਲ ਰਿਹਾ ਆ ਤਾਂ ਹੀ ਇਹ ਕਰਦੇ ਨੇ।
ਬਿਲਕੁਲ ਬਿਲਕੁਲ।
ਦੂਜਾ ਸਵਾਲ ਜਿਹੜਾ ਤੁਸੀਂ ਅੱਗੋਂ ਕੀਤਾ ਹੈ ਵੀ ਉਹ ਕਹਿੰਦੇ ਵੀ ਅਸੀਂ ਬੇਰੁਜ਼ਗਾਰ ਹਾਂ, ਸਾਡੇ ਕੋਲੇ ਕੋਈ ਹੈ ਨਹੀਂ, ਤਾਂ ਵੇਖਿਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੱਲ੍ਹ ਲੋਕ ਇਸ ਪਾਸੇ ਲੱਗ ਗਏ।
ਹੂੰ ਹੂੰ ਹੂੰ
ਚੰਗੀਆਂ ਵੀਡੀਓਜ਼ ਵੀ ਪਾਉਂਦੇ ਨੇ, ਸੋਸ਼ਲ ਮਤਲਬ ਮਸਲਿਆਂ ਦੇ ਉੱਤੇ ਵੀ ਲੋਕ ਪਾਉਂਦੇ ਨੇ, ਔਰਤਾਂ ਵੀ ਪਾਉਂਦੀਆਂ ਨੇ, ਲੜਕੀਆਂ ਵੀ ਪਾਉਂਦੀਆਂ ਨੇ, ਚੰਗੀ ਗੱਲ ਹੈ ਉਹ ਜੇ ਉਹ ਪਾਉਂਦੀਆਂ ਨੇ। ਪਰ ਨਾਲ ਦੀ ਨਾਲ ਰੁਜ਼ਗਾਰ ਦਾ ਸਵਾਲ ਵੀ ਉੱਠਦਾ ਹੈ, ਜਿਹੜਾ ਸਾਡੇ ਇੱਥੇ ਇੱਥੇ ਮਿਲ ਨਹੀਂ ਰਿਹਾ। ਬੱਚੇ ਪੜ੍ਹੇ ਲਿਖੇ ਨੇ, ਉਹਨਾਂ ਦੇ ਵਿੱਚ ਨਿਰਾਸ਼ਤਾ ਆ, ਤਾਂ ਲਾਜ਼ਮੀ ਤੌਰ 'ਤੇ ਉਹਨਾਂ ਨੂੰ ਲੱਗਦਾ ਹੈ ਵੀ ਚਲੋ ਤਾਂ ਕੀ ਹੋ ਗਿਆ, ਇੱਕ ਵਾਰੀ ਬੇਸ਼ਰਮੀ ਹੋਣ ਦੀ ਗੱਲ ਆ, ਸੰਗ ਲਾਹੁਣ ਦੀ ਗੱਲ ਹੀ ਆ, ਫੇਰ ਮਤਲਬ
ਪਰ ਬੇਰੁਜ਼ਗਾਰ ਤਾਂ ਇੱਥੇ ਹੋਰ ਵੀ ਜਸਬੀਰ ਜੀ ਬਹੁਤ ਨੇ, ਫਿਰ ਲੱਗਦਾ ਕਿ ਸਾਰੇ ਬੇਰੁਜ਼ਗਾਰ ਹੀ ਇਸ ਤਰ੍ਹਾਂ ਦੇ ਨਾਲ ਅਸ਼ਲੀਲਤਾ ਫੈਲਾਉਣ ਲੱਗ ਜਾਣ?
ਨਹੀਂ, ਇਹ ਇਹ ਨਹੀਂ ਹੁੰਦਾ। ਇਹ ਕੋਈ ਕੋਈ ਹੁੰਦੇ ਇੱਦਾਂ ਦੀ ਗੰਦੀ ਮਾਨਸਿਕਤਾ ਹੀ ਮੈਂ ਕਹੂੰਗੀ ਵੀ ਕੁਛ ਲੋਕ ਹੀ ਹੁੰਦੇ ਆ, ਕੁਛ ਲੋਕ ਹੀ ਦੇਖਣ ਵਾਲੇ ਆ, ਉਹਨਾਂ ਨੂੰ ਦੇਖਣ ਵਾਲੇ ਵੀ ਕੁਛ ਲੋਕ।
ਪਰ ਤੁਸੀਂ ਇਸ ਤਰਕ ਦੇ ਨਾਲ ਫਿਰ ਸਹਿਮਤ ਹੋ, ਜਿਵੇਂ ਤੁਸੀਂ ਇਸ ਤਰਕ ਨਾਲ ਸਹਿਮਤ ਹੋ ਜਿਵੇਂ ਜਿਹੜਾ ਉਹ ਤਰਕ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਵੀ ਸਾਡੇ ਕੋਲੇ ਬੇਰੁਜ਼ਗਾਰੀ ਹੈ, ਸਾਡੇ ਕੋਲੇ ਕੋਈ ਕਮਾਉਣ ਦਾ ਸਾਧਨ ਨਹੀਂ ਹੈ?
ਨਹੀਂ, ਮੈਂ ਇਹਦੇ ਨਾਲ ਸਹਿਮਤ ਤਾਂ ਨਹੀਂ ਹੈਗੀ, ਬਿਲਕੁਲ ਮੈਂ ਸਹਿਮਤ ਨਹੀਂ ਆ ਕਿ ਇਹ ਤਾਂ ਕੀ ਤੁਸੀਂ ਕਹਿੰਦੇ ਹੋ, ਅੱਜ ਸੁਸਾਇਟੀ ਦੇ ਵਿੱਚ ਚੱਲ ਕੀ ਰਿਹਾ ਹੈ, ਇੰਨਾ ਗਲਤ ਕੁਛ ਚੱਲ ਰਿਹਾ ਨਾ, ਮਤਲਬ ਵੇਸਵਾਪੁਣਾ ਚੱਲ ਰਿਹਾ ਆ, ਕੀ ਸੈਕਸ ਰੈਕਟ ਥਾਂ ਥਾਂ 'ਤੇ ਚੱਲ ਰਹੇ ਨੇ। ਅਤੇ ਮਤਲਬ ਤੁਸੀਂ ਛੋਟੇ ਸ਼ਹਿਰਾਂ 'ਚ ਵੀ ਦੇਖੋ ਨਾ, ਵਾਰ ਥਾਂ ਥਾਂ 'ਤੇ ਹੋਟਲ ਖੁੱਲ੍ਹ ਰਹੇ ਨੇ, ਅਤੇ ਤੁਸੀਂ ਪੁੱਛੋ ਨਾ ਵੀ ਇੱਥੇ ਹੋਟਲ ਕਿਵੇਂ ਚੱਲਦਾ, ਕੋਈ ਕਹਿੰਦੇ ਜੀ ਬਸ ਚੱਲਦਾ ਹੈ, ਅੱਧੇ ਘੰਟੇ ਦਾ ਦੋ ਹਜ਼ਾਰ ਰੁਪਈਆ ਲੱਗਣਾ। ਆਪ ਨੂੰ ਹੀ ਤੁਹਾਨੂੰ ਸ਼ਰਮ ਆਉਣ ਲੱਗ ਜਾਂਦੀ ਕਿ ਅਸੀਂ ਇਸ ਸੁਸਾਇਟੀ ਦਾ ਹਿੱਸਾ ਆ, ਹੈ ਨਾ। ਅਤੇ ਇੱਦਾਂ ਦੇ ਲੋਕ ਹੈ ਨੇ ਅੱਜ ਸਮਾਜ ਦੇ ਵਿੱਚ। ਇੱਕ ਹਿੱਸੇ ਕੋਲੇ ਪੈਸਾ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਨਵੀਆਂ ਨਵੀਆਂ ਲੜਕੀਆਂ ਚਾਹੀਦੀਆਂ ਨੇ, ਉਹਨਾਂ ਨੇ ਮਤਲਬ ਸੈਕਸ ਦੇ ਲਈ ਉਤੇਜਨਾ ਦੇ ਲਈ ਉਹਨਾਂ ਨੂੰ ਐਵੇਂ ਦੀਆਂ ਵੀਡੀਓ ਵੀ ਚਾਹੀਦੀਆਂ ਨੇ, ਤਾਂ ਇਹ ਸਾਰਾ ਕੁਝ ਉਹ ਕਰ ਰਹੇ ਨੇ। ਅਤੇ ਇਸ ਗੱਲ ਇਸ ਤਰਕ ਨਾਲ ਮੈਂ ਉਹਨਾਂ ਦੇ ਨਾਲ ਸਹਿਮਤ ਨਹੀਂ। ਮੈਂ ਦੂਜੇ ਪਾਸੇ ਵੀ ਸੁਸਾਇਟੀ ਦੇ ਵਿੱਚ ਦੇਖਦੀ ਹਾਂ, ਜੇ ਉਹ ਕਹਿੰਦੀਆਂ ਨੇ ਕਿ ਸਾਡੇ ਕੋਲੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ, ਪਰ ਮੈਂ ਦੂਜੇ ਪਾਸੇ ਵੀ ਦੇਖਦੀ ਹਾਂ ਕਿ ਬਹੁਤ ਸਾਰੀਆਂ ਕੁੜੀਆਂ ਜਾਂ ਔਰਤਾਂ ਜਿਨ੍ਹਾਂ ਦੇ ਕੋਲੇ ਕਮਾਈ ਦਾ ਕੋਈ ਸਾਧਨ ਨਹੀਂ ਹੁੰਦਾ, ਉਹ ਬੜੀ ਮਿਹਨਤ ਨਾਲ ਆਪਣੀ ਮਾਣ ਮਰਿਆਦਾ ਨਾਲ ਆਪਣੇ ਸਵੈਮਾਨ ਨੂੰ ਉੱਚਾ ਰੱਖ ਕੇ ਕੋਈ ਰੇਹੜੀ ਲਾ ਰਹੀ ਆ, ਕੋਈ ਚਾਹ ਵੇਚ ਰਹੀ ਆ, ਕੋਈ ਪਰੌਂਠੇ ਵੇਚ ਰਹੀ ਆ, ਛੋਟੇ ਮੋਟੇ ਕੰਮ ਧੰਦੇ ਕਰਕੇ ਪਰ ਇੱਜ਼ਤਦਾਰ ਧੰਦੇ ਕਰਕੇ ਉਹ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਪਾਲ ਰਹੇ ਨੇ, ਆਪਣੇ ਬੱਚਿਆਂ ਨੂੰ ਵੀ ਸੰਸਕਾਰ ਦੇ। ਕੋਈ ਇਹ ਚੰਗੀ ਗੱਲ ਤਾਂ ਹੈ ਨਹੀਂ ਗੀ। ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ ਆ ਜੱਸ ਜੀ, ਪਰ ਮੈਂ ਕਹਿੰਦੀ ਹਾਂ ਕਤਲ ਕਰਨਾ ਇਹਦਾ ਹੱਲ ਨਹੀਂ। ਇਹਦੇ ਲਈ ਸਾਨੂੰ ਲੜਨਾ ਚਾਹੀਦਾ ਇਕੱਠੇ ਹੋ ਕੇ ਵੀ ਸਰਕਾਰ ਇਹਨਾਂ ਦੇ ਉੱਤੇ ਬੈਨ ਕਰੇ। ਸਰ ਜੇ ਨਹੀਂ ਮੰਨਦੇ ਉਹ ਲੋਕ, ਨਹੀਂ ਹਟਦੇ ਇਹ ਤੋਂ, ਤੇ ਕਾਨੂੰਨ ਉਹਨਾਂ ਨੂੰ ਸਜ਼ਾ ਦੇਵੇ, ਉਹਨਾਂ ਨੂੰ ਜੇਲ੍ਹ ਵਿੱਚ ਭੇਜੇ। ਜੇਲ੍ਹ ਵਿੱਚ ਬੈਠ ਕੇ ਤਾਂ ਵੀਡੀਓ ਨਹੀਂ ਪਾ ਸਕਦੇ ਨਾ।
ਜਿਵੇਂ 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 ਹੁਣ ਤੁਸੀਂ ਵੀ ਦੇਖਿਆ ਹੋਣਾ ਕਿ ਬੀਤੇ ਕੱਲ੍ਹ ਤੋਂ ਜਦੋਂ ਤੋਂ ਚੇਤਾਵਨੀ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਵੱਲੋਂ ਦਿੱਤੀ ਗਈ ਆ, ਉਸ ਤੋਂ ਬਾਅਦ ਮੁਆਫੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਿਵੇਂ ਜੇਕਰ ਐਸੀ ਹੀ ਚੇਤਾਵਨੀ ਕੋਈ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੁੰਦੀ, ਕਿਉਂਕਿ ਉਹ ਦੇਖੋ ਉਸ ਡੰਡੇ ਤੋਂ ਬਾਅਦ ਸੁਧਰਨ ਦੇ ਲਈ ਤਾਂ ਉਹ ਤਿਆਰ ਨੇ, ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਐਸਾ ਹੀ ਕੁਝ ਪ੍ਰਸ਼ਾਸਨ ਦੇ ਵੱਲੋਂ ਜਾਂ ਪੁਲਿਸ ਦੇ ਵੱਲੋਂ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਇਸ ਕਤਲ ਦੀ ਵੀ ਜ਼ਰੂਰਤ ਨਾ ਪੈਂਦੀ?
ਬਿਲਕੁਲ ਤੁਹਾਡੀ ਗੱਲ ਠੀਕ ਆ। ਜੇ ਸਰਕਾਰ ਕਰਦੀ, ਸਰਕਾਰਾਂ ਬਹੁਤ ਸੰਵੇਦਨਹੀਨ ਹੋ ਗਈਆਂ ਨੇ।
ਉਹਨਾਂ ਲਈ ਇਹ ਇਸ਼ੂ, ਉਹ ਤਾਂ ਚਾਹੁੰਦੀਆਂ ਨੇ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਇਹਨਾਂ ਕੰਮਾਂ 'ਚ ਗਰਕ ਹੁੰਦੀ ਰਹੇ ਤਾਂ ਕਿ ਸਾਡੀਆਂ ਕੁਰਸੀਆਂ ਮਤਲਬ ਬਰਕਰਾਰ ਰਹਿਣ, ਸਾਨੂੰ ਨਾ ਕੋਈ ਬਗਾਵਤ ਨਾ ਕਰੇ, ਕੋਈ ਇੱਥੇ ਕੋਈ ਬਾਗੀ ਪੈਦਾ ਨਾ ਹੋਵੇ। ਹਾਂ, ਉਹ ਮਤਲਬ ਇੱਦਾਂ ਦੇ ਕੰਮਾਂ 'ਚ ਉਲਝ ਕੇ ਗੰਦਾ ਬੰਦਾ ਬਣ ਜਾਵੇ, ਉਹ ਸਾਰਾ ਦਿਨ ਇਹੀ ਸੋਚਦਾ ਰਹੇ, ਤਾਂ ਉਹ ਤਾਂ ਇਹ ਚਾਹੁੰਦੀਆਂ ਨੇ। ਪਰ ਸਾਨੂੰ ਜੇ ਸੁਸਾਇਟੀ ਦੇ ਵਿੱਚ ਕੋਈ ਸੰਵੇਦਨਸ਼ੀਲ ਲੋਕ ਹੈ ਤਾਂ ਉਹਨਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਸਾਡੇ ਸਮਾਜ ਵਿੱਚ ਇੰਨਾ ਵੱਡਾ ਨਿਗਾਰ ਆ ਰਿਹਾ ਹੈ, ਤਾਂ ਅਸੀਂ ਸਰਕਾਰਾਂ ਨੂੰ ਮਜਬੂਰ ਕਰੀਏ। ਮੈਂ ਵਾਰ-ਵਾਰ ਇਹ ਗੱਲ ਰਿਪੀਟ ਕੀਤੀ ਆ ਕਿ ਇਹੋ ਜਿਹੀਆਂ ਸਾਈਟਾਂ ਬਲੋਕ ਹੋਣੀਆਂ ਚਾਹੀਦੀਆਂ, ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਅਤੇ ਸਜ਼ਾ ਵੀ ਉਹਨਾਂ ਲਈ ਹੋਣੀ ਚਾਹੀਦੀ ਹੈ। ਜੇ ਕੋਈ ਨਹੀਂ ਰੁਕਦਾ ਵੀ ਮੈਂ ਤਾਂ ਗੰਦ ਪਰੋਸਣ ਲਈ ਮਜਬੂਰ ਆ, ਤਾਂ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ।
ਤਾਂ ਫਿਰ ਹੁਣ ਇਹ ਕੀ ਮੰਨੀਏ ਕਿ ਡੰਡਾ ਹੀ ਵਿਗੜਿਆ ਤਿਗੜਾਂ ਦਾ ਪੀਰ ਆ? ਜਦੋਂ ਪਤਾ ਲੱਗਿਆ ਕਿ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਮਾਫੀਆਂ ਧੜਾ ਧੜ ਹੋਣੀਆਂ ਸ਼ੁਰੂ ਹੋ ਗਈਆਂ।
ਇਹ ਤਾਂ ਗੱਲ ਤੁਹਾਡੀ ਠੀਕ ਆ।
ਹਾਂ।
ਹਾਂ, ਜੇ ਇਹਦੇ ਵੀ ਸ਼ਾਇਦ ਹੋ ਸਕਦਾ ਇੱਕ ਅੱਧੀ ਵਾਰੀ ਛਿੱਤਰ ਪਰੇਡ ਹੋ ਜਾਂਦੀ, ਹੋ ਸਕਦਾ ਇਹ ਡਰ ਜਾਂਦੀ ਕੁੜੀ, ਕਤਲ ਨਾ ਹੀ ਹੁੰਦਾ।
ਹੂੰ ਹੂੰ ਹੂੰ
ਤਾਂ ਪਰ ਹੁਣ ਮੈਂ ਵੇਖਿਆ, ਹੋਰ ਵੀ ਦੇਖਿਆ ਕਈ ਕੁੜੀਆਂ ਨੇ, ਉਹ ਉਹ ਇਹ ਵੀ ਕਹਿ ਰਹੀਆਂ, ਇੱਕ ਉਹ ਤਰਕ ਲਿਆਉਂਦੀਆਂ ਕਿ ਮੇਰੇ ਨਾਂ ਨਾਲ ਤਾਂ ਕੌਰ ਨਹੀਂ ਲੱਗਦਾ।
ਹੂੰ
ਠੀਕ ਆ ਕਿ ਮੈਂ ਪਹਿਲਾਂ ਗੱਲ ਕਹਿ ਚੁੱਕੀ ਹਾਂ ਕਿ ਕਿਸੇ ਹਰ ਧਰਮ ਦੀਆਂ ਆਪਣੀਆਂ ਕੁਛ ਮਾਨ ਮਰਿਆਦਾ ਹੁੰਦੀਆਂ ਨੇ, ਪਰ ਕੋਈ ਧਰਮ ਵੀ ਨਹੀਂ ਇਹਦੇ ਲਈ ਇਜਾਜ਼ਤ ਦਿੰਦਾ, ਚਾਹੇ ਕੌਰ ਲੱਗੇ ਚਾਹੇ ਨਾ ਲੱਗੇ।
ਹੂੰ
ਅਤੇ ਚਾਹੇ ਕੌਰ ਵਾਲੀ ਕੁੜੀ ਕੋਈ ਵੀਡੀਓ ਪਾਵੇ ਅਤੇ ਜਾਂ ਕੌਰ ਤੋਂ ਬਿਨਾਂ ਨਾਂ ਵਾਲੀ ਪਾਵੇ, ਉਹਦਾ ਪੂਰੀ ਸੁਸਾਇਟੀ ਦੇ ਵਿੱਚ ਸੁਸਾਇਟੀ ਦੇ ਵਿੱਚ ਇਹ ਨਹੀਂ ਹੁੰਦਾ ਕਿ ਸੋਸ਼ਲ ਮੀਡੀਆ ਨੂੰ ਇਕੱਲੇ ਸਿੱਖ ਬੱਚਿਆਂ ਨੇ ਦੇਖਣਾ, ਹਿੰਦੂ ਬੱਚਿਆਂ ਨੇ ਦੇਖਣਾ, ਜਾਂ ਕਿਹਦੇ ਕਿਹਦੇ 'ਤੇ ਅਸਰ ਕਰਨਾ ਕਿ ਕੌਣ ਵੀਡੀਓ ਪਾ ਰਿਹਾ ਅਤੇ ਕਿਹਦੇ 'ਤੇ ਅਸਰ ਕਰਨਾ, ਇਹ ਓਵਰਆਲ ਹੀ ਹੁੰਦਾ ਸਾਰੀ ਸੁਸਾਇਟੀ ਦੇ ਵਿੱਚ ਹੀ, ਅਤੇ ਇਹੀ ਉਹਨੇ ਮਾੜਾ ਅਸਰ ਪਾਉਣਾ ਹੈ।
ਹੂੰ ਹੂੰ ਹੂੰ
ਤਾਂ ਇਸ ਕਰਕੇ ਆ ਵੀ ਇਹਦੇ ਨਾਲ ਮਤਲਬ ਮੈਂ ਦੇਖਿਆ ਵੀ ਉਹ ਕਹਿੰਦੀ ਮੈਂ ਨਾ ਤਾਂ ਸਿੱਖ ਧਰਮ 'ਚ ਜੰਮੀ ਆ, ਨਾ ਮੈਂ ਨਾਲ ਨਾਲ ਕੌਰ ਲਾਇਆ, ਨਾ ਮੈਂ ਲਾਵਾਂ, ਇਸ ਕਰਕੇ ਮੈਂ ਮੈਨੂੰ ਤਾਂ ਤੁਸੀਂ ਕੁਛ ਨਾ ਕਹੋ।
ਹੂੰ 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 ਬਿਲਕੁਲ ਬਿਲਕੁਲ।
ਮਤਲਬ ਡਰੀ ਤਾਂ ਉਹ ਹੈ ਆ। ਅਤੇ ਮੁੰਡੇ ਵੀ ਮੈਂ ਤਿੰਨ ਦੇਖੇ ਆ, ਤਿੰਨ ਮੁੰਡੇ, ਉਹ ਕੀ ਵੀਡੀਓ ਨੇ ਮੈਂ ਨਹੀਂ ਵੇਖਿਆ, ਮੈਨੂੰ ਨਹੀਂ ਪਤਾ ਕੌਣ ਨੇ ਕਿ, ਪਰ ਉਹ ਮਾਫੀ ਮੰਗ ਰਿਹਾ ਵੀ ਅੱਗੇ ਸਾਥੋਂ ਪਹਿਲਾਂ ਗਲਤੀਆਂ ਹੁੰਦੀਆਂ ਰਹੀਆਂ, ਅੱਗੇ ਤੋਂ ਅਸੀਂ ਨਹੀਂ ਕਰਾਂਗੇ।
ਵੀਡੀਓ, ਹਾਂ, ਮਾਫੀ ਕਰ ਮੰਗ ਰਹੇ ਸੀ।
ਜੱਸ ਜੀ, ਮੈਂ ਨਾ ਮੈਂ ਕਹਿਣਾ ਚਾਹੁੰਦੀ ਹਾਂ ਵੀ ਸੋਸ਼ਲ ਮੀਡੀਆ ਆਪਾਂ ਨਾ ਹੁਣ ਬੱਚੇ ਘਰ ਦੇ ਵਿੱਚ ਜੰਮਦਾ ਬੱਚਾ ਵੀ ਹੈ ਨਾ, ਜਿਹੜਾ ਛੋਟਾ ਬੱਚਾ ਵੀ ਆ, ਉਹ ਮੋਬਾਈਲ ਨੂੰ ਚੁੱਕਦਾ, ਕਿਉਂਕਿ ਮੋਬਾਈਲ ਸਾਡੀ ਬਹੁਤ ਜ਼ਰੂਰਤ ਬਣ ਗਈ ਹਰ ਪਰਿਵਾਰ ਦੇ ਵਿੱਚ। ਹੁਣ ਜੇ ਅਸੀਂ ਘਰ ਦੇ ਵਿੱਚ ਚਾਰ ਜੀਅ ਹਾਂ ਤਾਂ ਸਾਡੇ ਚਾਰਾਂ ਕੋਲ ਇੱਕ ਇੱਕ ਮਤਲਬ ਸਮਾਰਟਫੋਨ ਆ, ਹੈ ਨਾ।
ਮੋਬਾਈਲ ਬਿਲਕੁਲ ਸਹੀ।
ਤਾਂ ਬੱਚੇ ਨੇ ਝੱਟ, ਸਾਨੂੰ ਉਹ ਗੱਲਾਂ ਨਹੀਂ, ਮਤਲਬ ਮੈਨੂੰ ਸ਼ਾਇਦ ਉਹ ਮੋਬਾਈਲ ਦਾ ਨਾ ਪਤਾ ਹੋਵੇ, ਬੱਚੇ ਝੱਟ ਸਿੱਖ ਜਾਂਦੇ ਨੇ ਉਹ ਸਾਰਾ ਕੁਝ।
ਨਹੀਂ ਪਤਾ ਹੁੰਦਾ।
ਅਤੇ ਇੱਥੇ ਮੇਰਾ ਢਾਈ ਸਾਲ ਦਾ ਪੋਤਾ ਹੈ, ਉਹਦੇ ਤੋਂ ਇੱਕ ਫੜੀ ਦਾ ਮੋਬਾਈਲ, ਉਹ ਦੂਜਾ ਤੇ ਉਹਦੇ 'ਤੇ ਉਂਗਲਾਂ ਮਾਰੀ ਜਾਂਦਾ।
ਹੂੰ
ਅੱਜ ਚਲੋ ਉਂਗਲਾਂ ਮਾਰਦਾ, ਕੱਲ੍ਹ ਨੂੰ ਉਹ ਦੇਖਣ ਵੀ ਲੱਗਣਗੇ ਬੱਚੇ। ਤਾਂ ਇਹਦੇ 'ਤੇ ਇਹਦੇ ਤੋਂ ਰੋਕਣਾ ਕਿਵੇਂ?
ਹਾਂ।
ਇਹ ਇੱਕ ਬਿਮਾਰੀ ਬਣਦੀ ਜਾ ਰਹੀ ਹੈ ਮੋਬਾਈਲ, ਹੈ ਨਾ।
ਹੂੰ
ਅਤੇ ਇਹ ਬਿਮਾਰੀ, ਉਸ ਬਿਮਾਰੀ ਦੇ ਵਿੱਚ ਅੱਗੇ ਕਿੰਨੇ ਖਤਰਨਾਕ ਵਾਇਰਸ ਨੇ ਇਹ ਸਾਨੂੰ ਪਤਾ ਹੀ ਨਹੀਂ, ਅਤੇ ਕਿਹੜੇ ਵਾਇਰਸ ਨੇ ਕਿਹਦੇ 'ਤੇ ਅਸਰ ਕਰ ਦੇਣਾ ਇਹ ਵੀ ਨਹੀਂ ਪਤਾ ਗਾ। ਤਾਂ ਸੋ ਇਸ ਕਰਕੇ ਆ ਵੀ ਇਹਦੇ 'ਤੇ ਮੇਰੀ ਤੇ ਮੇਰੀ ਤਾਂ ਵਾਰ ਵਾਰ ਇਹੀ ਮਤਲਬ ਬੇਨਤੀ ਆ ਵੀ ਇਹਦੇ 'ਤੇ ਸਰਕਾਰ ਰੋਕ ਲਾਵੇ, ਇਹੋ ਜਿਹੀਆਂ ਗੰਦੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਨੇ।
ਹੂੰ
ਮੈਨੂੰ ਲੱਗਦਾ ਇਹ ਕਮਲ ਦੀਆਂ ਤੇ ਇਹ ਕੁੜੀ ਦਾ ਨਾਂ ਕੀ ਕੰਚਨ ਦੀਆਂ ਤਾਂ ਘੱਟ ਨੇ, ਇਹਦੇ ਤੋਂ ਵੀ ਗੰਦੀਆਂ ਵੀਡੀਓਜ਼ ਬਹੁਤ ਜ਼ਿਆਦੀਆਂ ਆਉਂਦੀਆਂ, ਬਹੁਤ ਹੀ ਜ਼ਿਆਦੀਆਂ। ਵੱਡੀ ਉਮਰ ਦੀਆਂ ਜਨਾਨੀਆਂ ਹੋਣਗੀਆਂ, ਉਹ ਇੰਨਾ ਮਤਲਬ ਖੁੱਲ੍ਹਮ ਖੁੱਲ੍ਹਾ ਗੰਦ ਦਿਖਾਉਂਦੀਆਂ ਨੇ ਨਾ, ਹੈਰਾਨੀ ਹੁੰਦੀ ਆ ਪਿਓ ਤੇ ਧੀ ਦਾ ਮਤਲਬ ਦਿਖਾਉਣਗੇ। ਹੁੰਦੀ ਤੇ ਉਹ ਫਿਲਮ ਹੀ ਬਣਾਈ ਹੁੰਦੀ ਆ, ਛੋਟੀ ਜਿਹੀ ਉਮਰ ਦੀ ਕੁੜੀ ਹੋਊਗੀ ਤੇਰਾਂ ਚੌਦਾਂ ਸਾਲ ਦੀ, ਨਾਲ ਬੁੜਾ ਬੰਦਾ ਹੋਊਗਾ, ਇਹ ਮੇਰਾ ਪਿਓ ਆ, ਮੈਂ ਮੇਰੇ ਪੇਟ 'ਚ ਇਹਦਾ ਛੇ ਮਹੀਨੇ ਦਾ ਬੱਚਾ ਆ। ਉੱਧਰੋਂ ਮਾਂ ਪੁੱਤ ਦੀ ਦਿਖਾ ਦੇਣਗੇ, ਇਹ ਮੇਰਾ ਬੱਚਾ ਆ ਪਰ ਮੈਂ ਇਹਦੇ ਨਾਲ ਵਿਆਹ ਕਰ ਰਹੀ ਹਾਂ, ਮੈਂ ਇਹਦੇ ਨਾਲ ਮਤਲਬ ਮੈਨੂੰ ਚੰਗਾ ਲੱਗਦਾ ਇਹਦੇ ਨਾਲ, ਮਤਲਬ ਇੱਦਾਂ ਦਾ ਕੁਛ ਦਿਖਾਇਆ ਜਾ ਰਿਹਾ। ਇਹ ਕਿਉਂ ਦਿਖਾਇਆ ਜਾ ਰਿਹਾ? ਇਹਦੇ ਤੇ ਸਾਰੇ ਤੇ ਕਿੰਨਿਆਂ ਕੁ ਨੂੰ ਮਾਰ ਲਓਗੇ ਤੁਸੀਂ? ਕਿੰਨਿਆਂ ਕੁ ਨੂੰ ਮਾਰ ਲਓ? ਹੁਣ ਮਾਰਿਆ ਜੇ ਉਹਨਾਂ ਨੇ ਮਾਰਿਆ, ਮੈਂ ਕਹਿੰਦੀ ਹਾਂ ਵੀ ਠੀਕ ਹੈ, ਅੱਕ ਗਏ ਉਹ, ਉਹਨਾਂ ਨੂੰ ਲੱਗਾ ਇੱਕ ਪੱਖ ਤੋਂ ਜੇ ਆਪਾਂ ਦੇਖੀਏ, ਪਰ ਉਹ ਤਾਂ ਜੇਲ੍ਹ 'ਚ ਚਲੇ ਜਾਣਗੇ, ਕਾਨੂੰਨ ਤਾਂ ਉਹਨਾਂ ਨੂੰ ਸਜ਼ਾ ਦਊਗਾ ਹੀ ਨਾ। ਉਹ ਪੰਜ ਸੱਤ ਸਾਲ ਇੱਕ ਕਤਲ ਕਰਕੇ ਉਹ ਪੰਜ ਸੱਤ ਸਾਲ ਕੱਟਣਗੇ, ਹਰ ਕਿੰਨੇ ਕੁ ਨੂੰ ਹੋਰ ਕਿੰਨੇ ਕੁ ਲੋਕ ਕਤਲ ਕਰੀ ਜਾਣਗੇ। ਤੇ ਇਹਨਾਂ ਦੇ ਪਿੱਛੇ ਕੌਣ ਆ? ਕਿਉਂਕਿ ਸੁਸਾਇਟੀ ਵਿੱਚ ਹੋਰ ਵੀ ਕੰਮ ਬਹੁਤ ਸਾਰੇ ਆ। ਕੀ ਉਹ ਸੁਸਾਇਟੀ ਨੂੰ ਕਦੇ ਉਹਨਾਂ ਨੇ ਇਕੱਠਾ ਕਰਕੇ ਕੀਤਾ ਕੋਸ਼ਿਸ਼? ਆਪਾਂ ਪਹਿਲਾਂ ਕੀ ਹੁੰਦਾ ਸੀ, ਲੋਕਾਂ ਨੂੰ ਹੁੰਦਾ ਸੀ ਵੀ ਧਾਰਮਿਕ ਸਥਾਨ ਜਿਹੜੇ ਨਾ ਉਹ ਸੁਰੱਖਿਅਤ ਨੇ, ਉਹ ਸਾਡੇ ਬੱਚਿਆਂ ਲਈ ਸੁਰੱਖਿਅਤ ਨੇ, ਉੱਥੇ ਜਾਵਾਂਗੇ, ਰੱਬ ਦਾ ਨਾਂ ਲਵਾਂਗੇ, ਚਲੋ ਚੰਗੀਆਂ ਗੱਲਾਂ ਸਿੱਖਾਂਗੇ, ਕੋਈ ਗੁਰਬਾਣੀ ਸਿੱਖਾਂਗੇ। ਅੱਜ ਕੱਲ੍ਹ ਤਾਂ ਧਾਰਮਿਕ ਸਥਾਨਾਂ ਦੀਆਂ ਤੁਹਾਡੇ ਅੱਗੇ ਵੀਡੀਓ ਆ ਗਈਆਂ ਨੇ ਵੀ ਬਾਬੇ ਜਿਹੜੇ ਨੇ ਉਹ ਛੋਟੇ ਛੋਟੇ ਬੱਚਿਆਂ ਨੂੰ, ਕੁੜੀਆਂ ਤਾਂ ਛੱਡੋ ਜੀ, ਛੋਟੇ ਛੋਟੇ ਮੁੰਡਿਆਂ ਨੂੰ ਜਿਹੜੀ ਉਹਨਾਂ ਦੀ ਮਤਲਬ ਦੁਰਵਰਤੋਂ ਉਹਨਾਂ ਨੇ ਕੀਤੀ ਆ ਤੇ ਜਿਹੜਾ ਕੁਛ ਉਹਨਾਂ ਦਾ ਹਸ਼ਰ ਕਰ ਰਹੇ ਆ ਬੱਚਿਆਂ ਦੇ, ਗੁੱਸਾ ਤਾਂ ਇੱਕ ਵਾਰੀ ਚੜ੍ਹਦਾ, ਹਰ ਬੰਦੇ ਨੂੰ ਚੜ੍ਹਦਾ ਵੀ ਇਹੋ ਜਿਹੇ ਨੂੰ ਬੰਦੇ ਨੂੰ ਮਾਰ ਦੇਣਾ ਚਾਹੀਦਾ। ਪਰ ਕਿਉਂ ਨਹੀਂ ਸਰਕਾਰਾਂ ਇਹੋ ਜਿਹਿਆਂ 'ਤੇ ਰੋਕ ਲਾਉਂਦੀਆਂ? ਇਹ ਢੱਠੇ ਕਿਉਂ ਪਾਲੇ ਨੇ? ਕਿਤੇ ਨਾ ਕਿਤੇ ਸਰਕਾਰਾਂ ਵੀ ਪ੍ਰਮੋਟ ਕਰਦੀਆਂ ਨੇ ਨਾ ਡੇਰੇ। ਹੁਣ ਕਿੰਨਿਆਂ ਡੇਰਿਆਂ ਦੇ ਵਿਵਾਹ ਆ ਗਈਆਂ ਤੁਹਾਡੇ ਕੋਲ, ਵੱਡੇ ਵੱਡੇ ਡੇਰਿਆਂ ਦੇ, ਉਹਨਾਂ ਨੂੰ ਕਿੰਨੀਆਂ ਕੁ ਸਜ਼ਾ ਮਿਲ ਗਈਆਂ, ਫੇਰ ਉਹ ਬਾਹਰ ਆ ਜਾਂਦੇ ਨੇ। ਸਜ਼ਾ ਮਿਲ ਵੀ ਜਾਵੇ ਉਹ ਫੇਰ ਆ ਜਾਂ ਬਾਹਰ ਆ ਜਾਂਦੇ, ਕਿਉਂਕਿ ਰਾਜਨੀਤੀ ਜਿਹੜੀ ਆ ਨਾ, ਰਾਜਨੀਤਿਕ ਜੇ ਲੋਕ ਜਿਹੜੇ ਨੇ ਉਹਨਾਂ ਨੇ ਲਾਹਾ ਲੈਣਾ ਹੁੰਦਾ, ਸਾਡੀਆਂ ਵੋਟਾਂ ਨਾ ਟੁੱਟ ਜਾਣ। ਉਹ ਹਮੇਸ਼ਾ ਉਹਨਾਂ ਨੂੰ ਬਚਾਉਣ ਦੀ, ਉਹਨਾਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ। ਇਸ ਕਰਕੇ ਸਵਾਲ ਬੜਾ, ਮੈਂ ਪਹਿਲਾਂ ਸ਼ੁਰੂ 'ਚ ਕਿਹਾ ਸੀ ਵੀ ਬੜਾ ਗੁੰਝਲਦਾਰ ਜਿਹਾ ਹੈ ਤੇ ਇਹਦੇ ਤੇ ਹੋਣੀ ਚਾਹੀਦੀ ਡਿਬੇਟ ਹੋਣੀ ਚਾਹੀਦੀ ਆ ਤੇ ਇਹਦੇ ਹੱਲ ਵੀ ਕੋਈ ਲੱਭਣੇ ਚਾਹੀਦੇ ਆ।
ਹੂੰ ਇੱਕ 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 ਔਰਤ ਹੋਣ ਦੇ ਨਾਤੇ ਜਦੋਂ ਐਸੀਆਂ ਵੀਡੀਓਜ਼ ਤੁਸੀਂ ਦੇਖਦੇ ਹੋ, ਹਾਲਾਂਕਿ ਐਸੀਆਂ ਵੀਡੀਓਜ਼ ਨੇ ਜਿਹਨੇ ਤੁਸੀਂ ਵੀ ਦੱਸਿਆ ਕਿ ਆਪਾਂ ਬੋਲ ਨਹੀਂ ਸਕਦੇ ਆਪਣੇ ਬੱਚਿਆਂ, ਜਿਵੇਂ ਛੋਟੇ ਛੋਟੇ ਬੱਚੇ ਫਿਰਦੇ ਉਹਨਾਂ ਸਾਹਮਣੇ ਦੇਖ ਨਹੀਂ ਸਕਦੇ, ਔਰਤ ਹੋਣ ਦੇ ਨਾਤੇ ਜਦੋਂ ਐਸੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ ਖੁਦ ਨੂੰ ਵੀ ਸ਼ਰਮ ਆਉਂਦੀ ਹੋਣੀ ਕਿ ਯਾਰ ਆਹ ਕੀ ਚੱਲ ਰਿਹਾ?
ਬਿਲਕੁਲ ਆਉਂਦੀ, ਸ਼ਰਮ ਆਉਂਦੀ, ਦੇਖ ਨਹੀਂ ਸਕਦੇ ਤੁਸੀਂ ਜਸ ਕੀ ਮਤਲਬ ਕਿੰਨਾ ਕੁਛ ਇਹ ਸੋਸ਼ਲ ਮੀਡੀਆ ਦੇਖੋ ਆ, ਮਤਲਬ ਨਵਾਂ ਹੀ ਆ ਚੀਜ਼ ਇਹ, ਹਨਾ, ਤੁਹਾਡੇ ਲਈ ਵੀ ਨਵੀਂ ਆ, ਸਾਡੇ ਲਈ ਵੀ ਨਵੀਂ ਆ। ਚਲੋ ਅਸੀਂ ਹੁਣ ਓਲਡ ਏਜ 'ਚੋਂ ਆ ਗਏ ਆ, ਪਰ ਇਹਦੇ ਵਿੱਚ ਤਾਂ ਨਾ ਬੰਦੇ ਨੂੰ ਬੰਦਾ ਵੀ ਨਹੀਂ ਰਹਿਣ ਦਿੱਤਾ ਗਾ ਉਹਨਾਂ ਨੇ, ਸੋਸ਼ਲ ਮੀਡੀਆ ਨੇ। ਤੁਸੀਂ ਉਹਨਾਂ ਨੂੰ ਜਾਨਵਰਾਂ ਨਾਲ ਸੈਕਸ ਕਰਦੇ, ਗਧਿਆਂ ਘੋੜਿਆਂ ਨਾਲ, ਕੁੱਤਿਆਂ ਨਾਲ ਸੈਕਸ ਕਰਦੇ ਦਿਖਾਉਣਾ, ਕਿੱਥੇ ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ? ਕੀ ਦਿਖਾ ਰਹੇ ਹੋ ਸੁਸਾਇਟੀ ਦੇ ਵਿੱਚ? ਕੀ ਇਹ ਸਾਰੀਆਂ ਕੁਛ ਬੈਨ ਕੌਣ ਕਰੂਗਾ?
ਤੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਇਹਦੇ ਤੇ। ਅਸੀਂ ਚੁੱਪ ਰਹਿ ਜਾਂਦੇ ਹਾਂ, ਅਸੀਂ ਦੇਖਦੇ ਹਾਂ, ਅਸੀਂ ਲੰਘਾ ਦਿੰਦੇ ਹਾਂ। ਜੇ ਆ ਵੀ ਜਾਵੇ ਅੱਗੇ, ਅਸੀਂ ਚੁੱਪ ਕਰਕੇ ਉਹਨੂੰ ਲੰਘਾ ਦਿੰਦੇ, ਦੇਖ ਨਹੀਂ ਤੁਸੀਂ ਸਕਦੇ ਕੋਈ ਵੀ। ਮਤਲਬ ਦੇਖੋ, ਛੋਟੇ ਬੱਚਿਆਂ 'ਚ ਤੇ ਇੱਕ ਕਿਉਰਿਓਸਿਟੀ ਹੁੰਦੀ ਹੈ, ਹਨਾ? ਜਿਹੜਾ ਹੁਣ ਜਿਹਨੇ ਉਮਰ ਹੰਢਾ ਲਈ, ਉਹ ਉਹਨਾਂ ਬੰਦਿਆਂ 'ਚ ਇਹੋ ਜਿਹੀ ਕਿਉਰਿਓਸਿਟੀ ਨਹੀਂ ਹੁੰਦੀ ਗੀ, ਉਹ ਲੰਘਾ ਕੇ ਤੇ ਮਤਲਬ ਪਾਸੇ ਹੋ ਜੂ।
ਮਤਲਬ ਮਤਲਬ ਜੇ ਸਰਕਾਰਾਂ ਚਾਹਣ ਤਾਂ ਕਰ ਸਕਦੇ ਕਿ ਬਹੁਤੀਆਂ ਬਹੁਤੀਆਂ ਕੰਟਰੀਜ਼, ਕੁਝ ਕੰਟਰੀਜ਼ ਐਸੀਆਂ ਨੇ ਜਿੱਥੇ ਪੋਰਨ ਸਾਈਟਸ ਵੀ ਬੈਨ ਬੈਨ ਨੇ, ਜਿੱਥੇ ਸੋਸ਼ਲ ਮੀਡੀਆ ਤੱਕ ਬੈਨ ਹੈ, ਕੋਈ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਐਸਾ ਕੁਝ ਨਹੀਂ ਕਰ ਸਕਦੇ। ਲੱਗਦਾ ਕਿ ਜੇਕਰ ਸਰਕਾਰਾਂ ਚਾਹਣ ਤਾਂ ਐਸੇ ਕੁਝ ਤੇ ਪਾਬੰਦੀ ਲਾ ਸਕਦੀਆਂ ਨੇ। ਹਾਂ ਠੀਕ ਆ, ਸੋਸ਼ਲ ਮੀਡੀਆ ਨੂੰ ਸਿੱਧੇ ਢੰਗ ਦੇ ਨਾਲ ਵੀ ਬਹੁਤ ਕੁਝ, ਮਤਲਬ ਬਹੁਤਿਆਂ ਦੇ ਲਈ ਇਹ ਬੈਨੀਫੀਸ਼ੀਅਲ ਵੀ ਆ, ਬਹੁਤਿਆਂ ਦੇ ਲਈ ਚੰਗਾ ਵੀ ਆ, ਪਰ ਬਹੁਤਿਆਂ ਦੇ ਲਈ ਐਸਾ ਵੀ ਆ ਕਿ ਜਿਹਦੇ ਵਿੱਚ ਇਹ ਐਸੀ ਦਲਦਲ ਆ ਕਿ ਜਦੋਂ ਕੋਈ ਬੰਦਾ ਫਸ ਗਿਆ ਤਾਂ ਫਿਰ ਉਸ ਤੋਂ ਬਾਅਦ ਬਾਹਰ ਨਿਕਲਦਾ ਰਾਹ ਨਹੀਂ। ਤਾਂ ਲੱਗਦਾ ਕਿ ਜੇਕਰ ਸਰਕਾਰਾਂ ਕੋਈ ਨਾ ਕੋਈ ਬੰਦਿਸ਼ ਕਿਸੇ ਤਰ੍ਹਾਂ ਦੀ ਚਾਹਣ ਤਾਂ ਸਭ ਕੁਝ ਸਾਫ਼ ਹੋ ਸਕਦਾ ਆ।
ਬਿਲਕੁਲ, ਮੈਂ ਵਾਰ-ਵਾਰ ਇਹੀ ਗੱਲ ਕਰ ਰਹੀ ਹਾਂ ਕਿ ਲ- ਦੇਖੋ, ਚੰਗਾ ਜਿਹੜਾ ਕੁਛ ਆ ਉਹ ਸੁਸਾਇਟੀ ਨੂੰ ਸੋਸ਼ਲ ਮੀਡੀਆ ਨੇ ਦਿੱਤਾ ਵੀ ਬਹੁਤ ਕੁਛ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਅੱਜ ਕੱਲ੍ਹ ਬੱਚਿਆਂ ਬੱਚੇ ਪੜ੍ਹਦੇ ਵੀ ਇੰਨਾ ਰਹੇ ਆ ਨਾ, ਉਹਨਾਂ ਨੂੰ ਫੋਨਾਂ ਤੋਂ ਤੁਸੀਂ ਬਚਾ ਨਹੀਂ ਸਕਦੇ, ਨੈੱਟ ਤੋਂ ਤੁਸੀਂ ਬਚਾ ਨਹੀਂ ਸਕਦੇਗੇ। ਤਾਂ ਇਹੋ ਜਿਹੇ ਮੈਂ ਜਿਵੇਂ ਕਹਿੰਦੀ ਆ ਵੀ ਜੇ ਸਰਕਾਰ, ਜੇ ਸਥਾਪਤੀ ਦੇ ਖਿਲਾਫ ਕੋਈ ਬੋਲਦਾ ਹੈ, ਉਹਦੇ ਤੇ ਝੱਟ ਅਕਾਊਂਟ ਲੌਕ ਕਰ ਦਿੰਦੇ ਆ। ਇਹਨਾਂ ਨੂੰ ਕਿਉਂ ਨਹੀਂ ਲੌਕ ਕਰਦੇ? ਇਹਨਾਂ ਨੂੰ ਬੰਦ ਕਰ ਦੇਣ। ਇਹ ਹੋਣੇ ਚਾਹੀਦੇ ਆ, ਇਹੋ ਜਿਹੀਆਂ ਫਿਲਮਾਂ ਜਾਂ ਇਹੋ ਜਿਹੀਆਂ ਜੋ ਵੀ ਆ ਗੰਦ ਪਰੋਸਣ ਵਾਲੇ ਚੈਨਲ, ਇਹ ਬੰਦ ਹੋਣੇ ਚਾਹੀਦੇ ਆ। ਚੰਗੇ ਸੁਸਾਇਟੀ ਨੂੰ ਮਤਲਬ ਚੰਗੇ ਉਸਾਰੂ ਪਾਸੇ ਲਿਜਾਣ ਵਾਲੇ ਜਿਹੜੇ ਆ, ਉਹ ਚੱਲਦੇ ਰਹਿਣੇ ਚਾਹੀਦੇ। ਸਾਰਾ ਸੋਸ਼ਲ ਮੀਡੀਆ ਬੰਦ ਕੀਤਾ ਤੋਂ ਨਹੀਂ ਸਰਨਾ ਗਾ।
ਜੀ।
ਇਹ ਤਾਂ ਵਧੂਗਾ ਆਉਣ ਵਾਲੇ ਦਿਨਾਂ 'ਚ, ਵਧਣਾ ਚਾਹੀਦਾ ਵੀ ਆ। ਤੇ ਬਹੁਤ ਕੁਝ ਤੁਸੀਂ ਇੰਨਾ ਕੁਛ ਸਿੱਖਿਆਦਾਇਕ ਜਿਹੜੀਆਂ ਕਦੀ ਚੀਜ਼ਾਂ ਗੱਲਾਂ ਤੁਸੀਂ ਸੁਣੀਆਂ ਨਹੀਂ ਹੋਣੀਆਂ, ਉਹ ਵੀ ਤੁਸੀਂ ਸੁਣਦੇ ਹੋ ਤੇ ਇਹਦੇ ਤੋਂ ਮਤਲਬ ਤੁਹਾਨੂੰ ਜਾਣਕਾਰੀ ਮਿਲਦੀ ਆ, ਵੱਡੀ ਵੱਡੀ ਜਾਣਕਾਰੀ ਮਿਲਦੀ ਆ। ਸਾਡਾ ਬੱਚਾ ਹੈ ਉਹ, ਹੁਣ ਜੇ ਉਹ ਟੀ ਵੀ ਦੇਖੇ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਤੂੰ ਆਹ ਚੈਨਲ ਦੇਖਣੇ ਆ, ਤੇ ਉਹ ਬਹੁਤ ਸਾਰੀਆਂ ਗੱਲਾਂ ਟੈਕਨੀਕਲੀ ਜਾਂ ਇੱਦਾਂ ਦੀਆਂ ਜਾਂ ਜੋਗ੍ਰਾਫੀ ਦੇ ਨਾਲ ਜੁੜੀਆਂ ਹੋਈਆਂ ਜਿਹੜੇ ਚੈਨਲ ਦੇਖਦਾ ਤਾਂ ਬਹੁਤ ਸਾਰੀ ਜਾਣਕਾਰੀ ਮਿਲਦੀ ਆ। ਚੰਗੇ ਚੈਨਲ ਵੀ ਆਉਂਦੇ, ਇਹ ਹੋਣੇ ਤਾਂ ਚਾਹੀਦੇ ਆ, ਪਰ ਆਹ ਜਿਹੜਾ ਗੰਦ ਆ ਨਾ, ਇਹਦੇ ਤੇ ਹੀ ਰੋਕਣਾ ਚਾਹੀਦਾ। ਕਤਲਾਂ ਨਾਲ ਇਹ ਹੱਲ ਨਹੀਂ ਹੋਣਾ ਗਾ, ਕਤਲਾਂ ਨਾਲ ਇਹ ਰੁਕਣੇ ਨਹੀਂ ਗੇ। ਤਾਂ ਕਤਲ ਦੇਖੋ ਕੋਈ ਵੀ ਕਰੇ, ਉਹ ਕਤਲ ਕਤਲ ਹੀ ਹੁੰਦਾ।
ਇਹਦੇ ਨਾਲ ਤਾਂ ਕ੍ਰਿਮੀਨਲ ਹੀ ਵਧਣੇ ਆ,
ਇਹ ਵਧਣਾ ਆ, ਗੁੱਸਾ ਵਧਣਾ ਆ। ਦੇਖੋ, ਸੁਸਾਇਟੀ ਦੇ ਵਿੱਚ ਮੈਂ ਪਰਸੋਂ ਦਾ ਦੇਖ ਰਹੀ ਸੀਗੀ ਵੀ ਇਹਦੇ ਵਿੱਚ ਇੱਕ ਇਹਨਾਂ ਨੂੰ ਇਹਦੇ 'ਚ ਸਮਰਥਨ ਤਾਂ ਮਿਲਿਆ ਲੋਕਾਂ ਨੂੰ ਵੀ ਚੰਗਾ ਹੋ ਗਿਆ ਗੰਦ ਮਤਲਬ ਮੁੱਕ ਗਿਆ, ਗੰਦ ਖਤਮ ਕੀਤਾ।
ਸਾਫ਼ ਹੋ
ਗੰਦ ਕਿੰਨਾ ਕੁ ਖਤਮ ਕਰੋਗੇ ਤੁਸੀਂ? ਇੱਕ ਮਾਰੀ ਤੁਸੀਂ ਕੁੜੀ, ਇੱਥੇ ਤਾਂ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਮਤਲਬ ਸੋਸ਼ਲ ਮੀਡੀਆ ਹੈ ਤਾਂ ਹੈ ਨਹੀਂ ਵੀ ਪੰਜਾਬ ਦੀਆਂ ਕੁੜੀਆਂ ਹੀ ਪਾਉਣਗੀਆਂ ਤੇ ਪੰਜਾਬ ਵਾਲਿਆਂ ਨੇ ਦੇਖਣਾ। ਇਹ ਤਾਂ ਆਲ ਮਤਲਬ ਕਿਤੇ ਕਿਤੋਂ ਦੇ ਵੀ ਕਿਤੇ ਦੇਸ਼ ਭਰ 'ਚੋਂ, ਦੁਨੀਆ ਭਰ ਦੀਆਂ ਦੁਨੀਆ ਭਰ ਦੀਆਂ ਤੁਹਾਡੇ ਸਾਹਮਣੇ ਆਉਣੀਆਂ।
ਦੇਸ਼ ਭਰ ਚੋਂ, ਸੂਬੇ, ਦੁਨੀਆ ਭਰ ਦੀਆਂ।
ਇਸ ਕਰਕੇ ਵੀ ਇੱਦਾਂ ਤਾਂ ਇਹੀ ਮੰਗ ਕੀਤੀ ਜਾਣੀ ਚਾਹੀਦੀ ਵੀ ਇਹ ਰੋਕੇ ਜਾਣੇ ਚਾਹੀਦੇ ਆ ਤੇ ਚੰਗੀਆਂ ਉਸਾਰੂ ਜਿਹੜੀਆਂ ਨੇ, ਸਿੱਖਿਆਦਾਇਕ ਨੇ, ਉਹ ਮਤਲਬ ਆਉਣੇ ਚਾਹੀਦੇ ਚੈਨਲਾਂ ਦੇ ਉੱਤੇ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਨਾਲ ਮਹਿਲਾ ਆਗੂ ਜਸਵੀਰ ਕੌਰ ਨਾਥੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਗਈ ਹੈ ਕਿ ਐਸਾ ਕੁਝ ਜੇਕਰ ਸਰਕਾਰ ਜਿਹੜੀ ਆ, ਜੇਕਰ ਉਹਨਾਂ ਦੇ ਖਿਲਾਫ ਉੱਠਣ ਵਾਲੀ ਆਵਾਜ਼ ਨੂੰ ਝਟਪਟ ਰੋਕ ਦਿੱਤਾ ਜਾਂਦਾ ਹੈ, ਤਾਂ ਫਿਰ ਸਰਕਾਰ ਐਸੀਆਂ ਚੀਜ਼ਾਂ ਦੇ ਉੱਪਰ ਬੈਨ ਜਾਂ ਐਸੀਆਂ ਚੀਜ਼ਾਂ ਦੇ ਉੱਪਰ ਪਾਬੰਦੀਆਂ ਜਿਹੜੀਆਂ ਉਹ ਕਿਉਂ ਨਹੀਂ ਲਾ ਸਕਦੀ? ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਬੰਦੇ ਹੋ ਇਜਾਜ਼ਤ। ਧੰਨਵਾਦ।